ਲੈ ਵੀ ਮਿੱਤਰੋ, ਕਹਿੰਦੇ ਸੱਦੀ ਹੋਈ ਸੱਜਣਾ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਆ ਤਾਂ ਗਈ ਸੱਜਣ ਕੋਲੇ, ਪਰ ਘਰ ਦੇ ਕਹਿੰਦੇ ਜੁੱਤੀਆਂ ਨਾਲ ਲਿਜਾਵਾਂਗੇ। ਮਾਮਲਾ ਕੀ ਆ? ਖਿੱਚ ਕੇ ਆ ਜਾ, ਖਿੱਚ ਕੇ।
ਤੇ ਮੈਂ ਪਿਆਰ ਹੀ ਕੀਤਾ, ਕੋਈ ਗੁਨਾਹ ਥੋੜੀ ਕੀਤਾ।
ਉਹ ਗੁਨਾਹ ਤੇ ਨਹੀਂ ਕੀਤਾ, ਪਿਆਰ ਕੀਤਾ ਤੇ ਘਰੇ ਦੱਸਣਾ ਸੀ। ਪਿਆਰ ਤੂੰ ਕੀਤਾ, ਦੱਸਣਾ ਤੁਹਾਡੇ ਪਿੰਡ ਦੇ ਸਰਪੰਚ ਨੇ ਸੀ। ਦੱਸਣੀ ਤਾਂ ਗੱਲ ਤੂੰ ਸੀ ਨਾ ਘਰੇ ਵੀ ਮੈਂ ਪਿਆਰ ਕਰਦੀ, ਮੈਂ ਵਿਆਹ ਕਰਾਉਣਾ ਉੱਥੇ ਭਾਈ।
ਮੈਨੂੰ ਇਹ ਸੀਗਾ ਮੈਨੂੰ ਮਾਰ ਦੇਣਗੇ ਜਾਨੋਂ।
ਤੇ ਫੇਰ ਫਿਰ ਹੁਣ ਭੱਜੇ ਫਿਰਦੇ, ਹੁਣ ਕੀ ਤੁਹਾਡੇ ਉਹ ਫੁੱਲ ਪਾਉਣਗੇ?
ਜਦੋਂ ਰੋਟੀ ਖਾਈ ਜਾਂਦੇ ਸੀਗੇ ਜਦੋਂ ਫੋਨ ਆਇਆ ਤੇ ਉਹਨਾਂ ਨੇ ਬਈ ਪਹਿਲਾਂ ਤਾਂ ਮੈਨੂੰ ਇੱਕ ਦੋ ਗਾਲਾਂ ਕੱਢੀਆਂ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਬਈ ਛੱਡਦੇ ਨਹੀਂ ਤੈਨੂੰ, ਬਈ ਤੂੰ ਸਾਡੇ ਇੱਜ਼ਤ ਰੋਲੀ ਆ।
ਹੂੰ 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 ਹੂੰ
ਤੇ ਮੈਂ ਕਿਹਾ ਬਈ ਵਿਆਹ ਕਰਾਇਆ ਵੀ ਪਿਆਰ ਕਰਦੇ ਸੀ।
ਹੂੰ
ਉਹ ਕਹਿੰਦੇ ਪਿਆਰ ਦਾ ਤਾਂ ਅਸੀਂ ਕੋਈ ਨਹੀਂ, ਅਸੀਂ ਤੈਨੂੰ ਇਕੱਲੇ ਨੂੰ ਨਹੀਂ, ਅਸੀਂ ਨਾਲ ਕੁੜੀ ਨੂੰ ਵੀ ਮਾਰਾਂਗੇ।
ਤੈਨੂੰ ਨਹੀਂ ਪਤਾ ਲੱਗਦਾ ਸੀ ਵੀ ਮਾਪਿਆਂ ਦੀ ਬੇਇੱਜ਼ਤੀ ਹੋਊ, ਤੇਰਾ ਸ਼ਗਨ ਪੈ ਗਿਆ ਗਾ, ਮੁੰਡੇ ਵਾਲਿਆਂ ਦੇ ਪਰਿਵਾਰ ਦੀ ਵੀ ਇੱਜ਼ਤ ਆ, ਤੇਰੇ ਭੈਣ ਭਾਈ ਸਾਰੇ ਹੈਗੇ ਆ, ਉਹਨਾਂ ਦੀ ਇੱਜ਼ਤ ਖਰਾਬ ਹੋਊ?
ਬੇਇੱਜ਼ਤੀ ਤਾਂ ਹੈ, ਪਰ ਮੈਂ ਪਿਆਰ ਕਰਦੀ, ਛੱਡ ਨਹੀਂ ਸਕਦੀ।
ਤੇ ਉਹ ਫਿਰ ਪਹਿਲਾਂ ਦੱਸਣਾ ਸੀ ਪਿਆਰ ਕਰਦੀਆਂ ਤਾਂ। ਹੁਣ ਅਗਲਿਆਂ ਦਾ ਗਾਂ ਸ਼ਗਨ ਪੈ ਗਿਆ, ਉਹ ਵਿਆਹ ਦੀ ਤਿਆਰੀ ਕਰੀ ਬੈਠਿਆ, ਇੰਨੇ ਪੈਸੇ ਖਰਚ ਤੇ ਹੁਣ ਪਿਆਰ ਚੇਤੇ ਆ ਗਿਆ। ਪਿਆਰ ਪਹਿਲਾਂ ਦੱਸਣਾ ਸੀ ਘਰੇ। ਦੋਨੇ ਜਾਣੇ ਕੁੜੀ ਮੁੰਡਾ ਖੜੇ ਨੇ ਜਿਨ੍ਹਾਂ ਨੇ ਲਵ ਮੈਰਿਜ ਕਰਾਈ ਆ, ਪਰ ਹੁਣ ਗੱਲ ਆ ਜਿਹੜੀ ਉਹ ਉਲਝੀ ਕਿੱਥੇ ਆ, ਕੀ ਗੱਲ ਆ, ਹੁਣ ਕਿਹੜੀ ਗੱਲ ਦਾ ਖਤਰਾ?
ਵੀਰੇ, ਮੈਨੂੰ ਮੇਰੇ ਘਰਦਿਆਂ ਤੋਂ ਖਤਰਾ ਹੈ।
ਹੂੰ
ਮੈਂ ਲਵ ਮੈਰਿਜ ਹੀ ਕਰਵਾਈ ਆ, ਕੋਈ ਗੁਨਾਹ ਥੋੜੀ ਕਰਵਾਇਆ।
ਹੂੰ
ਉਹ ਕਹਿੰਦੇ ਅਸੀਂ ਤੁਹਾਨੂੰ ਦੋਨਾਂ ਨੂੰ ਮਾਰ ਦੇਣਾ।
ਅੱਛਾ, ਭੱਜ ਕੇ ਵਿਆਹ ਕਰਾਇਆ?
ਹਾਂਜੀ, ਭੱਜ ਕੇ ਕਰਵਾਇਆ।
ਕੀ ਫੋਨ ਆਇਆ ਘਰਦਿਆਂ ਦਾ?
ਘਰਦਿਆਂ ਦਾ ਫੋਨ ਆਇਆ ਸੀਗਾ। ਪਹਿਲਾਂ ਮੇਰੀ ਅੰਗੇਜਮੈਂਟ ਵੀ ਹੋਈ ਸੀਗੀ।
ਹੂੰ
ਉੱਥੇ ਮੇਰਾ ਦਿਲ ਨਹੀਂ ਕੀਤਾ, ਜਿੱਥੇ ਦਿਲ ਕ- ਮੰਨੂਗਾ ਉੱਥੇ ਹੀ ਵਿਆਹ ਕਰਵਾਵਾਂ।
ਜਦੋਂ ਅੰਗੇਜਮੈਂਟ ਹੋ ਗਈ ਉਦੋਂ ਤੇਰਾ ਤਾਂ ਫਰਜ਼ ਨਹੀਂ ਬਣਦਾ ਸੀ ਘਰਦਿਆਂ ਨੂੰ ਦੱਸਣ ਦਾ ਵੀ ਮੈਂ ਕਿਤੇ ਹੋਰ ਵਿਆਹ ਕਰਾਉਣਾ?
ਮੈਂ ਇਸੇ ਗੱਲ ਤੋਂ ਹੀ ਡਰਦੀ ਸੀਗੀ ਵੀ ਮੈਨੂੰ ਮਾਰ ਦੇਣਗੇ।
ਤੇ ਹੁਣ ਤੂੰ ਭੱਜ ਕੇ ਵਿਆਹ ਕਰਾ ਲਿਆ।
ਹੁਣ ਅਸੀਂ ਕੋਰਟ ਮੈਰਿਜ ਕਰਵਾ ਲਈ।
ਫਿਰ ਹੁਣ ਲੱਗਦਾ ਵੀ ਹੁਣ ਸਹੀ ਕੀਤਾ ਤੁਸੀਂ?
ਅਸੀਂ ਆਪਣੇ ਹਿਸਾਬ ਨਾਲ ਤਾਂ ਸਹੀ ਕੀਤਾ, ਪਰ ਘਰਦਿਆਂ ਨੂੰ ਸਹੀ ਨਹੀਂ ਲੱਗਦਾ ਗਾ।
ਲਓ ਜੀ, ਹੁਣ ਇਹ ਕੁੜੀ ਕਹਿੰਦੀ ਮੈਂ ਆਪਦੇ ਹਿਸਾਬ ਨਾਲ ਸਹੀ ਕੀਤਾ, ਪਰ ਉਹਨਾਂ ਨੂੰ ਸਹੀ ਨਹੀਂ ਲੱਗਦਾ। ਕਿੰਨਾ ਟਾਈਮ ਗੱਲ ਹੋ ਗਿਆ ਸੀ ਇਸ ਕੁੜੀ ਨਾਲ ਤੇਰੀ?
ਗੱਲ ਨੂੰ ਤਾਂ ਬਈ ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ।
ਹਾਂ ਬਈ।
ਅੱਛਾ, ਇਹਨੂੰ ਤੂੰ ਕਿਹਾ ਨਹੀਂ ਵੀ ਘਰੇ ਜਾ ਕੇ ਦੱਸ ਦੇ ਪਹਿਲਾਂ?
ਬਈ ਮੈਂ ਕਿਹਾ ਸੀਗਾ, ਉਹ ਬਈ ਮੈਨੂੰ ਵੀ ਐਂ ਸੀਗਾ ਵੀ ਮੰਨਣਾ ਨਹੀਂ ਘਰਦਿਆਂ ਨੇ, ਕਿਉਂਕਿ ਬਈ ਮੈਂ ਗਰੀਬ ਘਰੋਂ ਸੀ ਮਾੜਾ ਜਿਹਾ ਤੇ ਬਈ ਜਾਣੀ ਕਿ ਇਹਨਾਂ ਨਾਲੋਂ ਘੱਟ ਸੀ ਬਈ ਮੈਂ।
ਹੂੰ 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 ਮਾੜਾ ਜਿਹਾ ਗਰੀਬ ਕਿਵੇਂ? ਹੂੰ
ਤੇ ਸਾਨੂੰ ਐਂ ਸੀ ਵੀ ਘਰਦਿਆਂ ਨੇ ਮੰਨਣਾ ਨਹੀਂ।
ਹੂੰ
ਤੇ ਉਹਦੀ ਅੰਗੇਜਮੈਂਟ ਕੀਤੀ ਬਈ, ਤੇ ਉਦੋਂ ਮੈਂ ਇਹਨੂੰ ਕਿਹਾ ਸੀਗਾ ਵੀ ਤੂੰ ਘਰੇ ਦੱਸ ਦੇ ਇੱਕ ਵਾਰੀ, ਵੀ ਇੱਕ ਵਾਰੀ ਦੱਸ ਦੇ ਕੀ ਹੈ, ਕੋਈ ਰਾਹ ਪੈ ਜੇ ਗੱਲ ਵੀ ਜਾਂ ਮੈਂ ਵਿਚੋਲਾ ਵਿਚਾਲਾ ਭੇਜ ਦਿੰਦਾ।
ਹੂੰ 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 ਹੂੰ
ਇਹ ਨਹੀਂ ਵੀ ਮੈਨੂੰ ਤਾਂ ਬਈ ਕੁੱਟ ਕੁੱਟ ਹੀ ਮਾਰ ਦੇਣਗੇ, ਵੀ ਸਾਡੇ ਤਾਂ ਘਰ ਦੇ ਭੈੜੇ ਬਾਹਲੇ ਆ ਵੀ ਮੇਰਾ ਬਾਪੂ ਤੇ ਭਰਾ।
ਹੂੰ
ਤੇ ਮੈਂ ਕਿਹਾ ਵੀ ਫਿਰ ਦੱਸਣਾ ਤਾਂ ਪਊਗਾ ਹੀ।
ਹੂੰ
ਤੇ ਇਹਨੇ ਨਾ ਦੱਸਿਆ। ਉਦੋਂ ਤੋਂ ਬਾਅਦ ਵਿੱਚ ਫਿਰ ਜਦੋਂ ਅੰਗੇਜਮੈਂਟ ਹੋ ਗਈ, ਇਹਨੇ ਵੀ ਮੈਂ ਤਾਂ ਉੱਥੇ ਵਿਆਹ ਨਹੀਂ ਕਰਾਉਣਾ ਗਾ।
ਹੂੰ ਹੂੰ
ਤੇ ਮੈਂ ਕਿਹਾ ਵੀ ਤੂੰ ਮੁੰਡੇ ਨੂੰ ਦੱਸ ਦਿੰਦੀ ਵੀ ਉਹ ਗੱਪ ਗੁੱਪ ਮਾਰ ਦਿੰਦਾ, ਚਲੋ ਕੁਛ ਵੀ।
ਹੂੰ ਹੂੰ ਹੂੰ
ਇਹ ਬਈ ਡਰਦੀ ਬੋਲੀ ਨਹੀਂ। ਤੇ ਉਦੋਂ ਬਾਅਦ ਵਿੱਚ ਬਈ ਫਿਰ ਅਸੀਂ ਉਹਦੇ ਰਾਤ ਨੂੰ ਇੱਕ ਦਿਨ ਪਿਆ ਪਿਆ ਨੇ ਅਸੀਂ ਵੀ ਇਹ ਸੋਚ ਲਿਆ।
ਹੂੰ
ਮੈਂ ਫੋਨ 'ਤੇ ਗੱਲ ਕਰੀ ਜਾਂਦੇ ਸੀ, ਮੈਂ ਕਿਹਾ ਵੀ ਜੇ ਤੇਰਾ ਵਿਆਹ ਹੋ ਗਿਆ ਤਾਂ ਫਿਰ ਤਾਂ ਪੱਲੇ ਆਪਣੇ ਕੁਛ ਵੀ ਨਹੀਂ ਰਹਿਣਾ, ਵੀ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ।
ਹੂੰ ਹੂੰ
ਤੇ ਬਈ ਅਸੀਂ ਭੱਜ ਕੇ ਵਿਆਹ ਕਰਾ ਲਿਆ ਬਈ।
ਨਹੀਂ, ਭੱਜ ਕੇ ਵਿਆਹ ਕਰਾ ਲਿਆ, ਹੁਣ ਤੁਹਾਨੂੰ ਕੀ ਮੈਸੇਜ ਕਾਲ ਕੀ ਆਉਂਦੀ ਇਹਦੇ ਘਰਦਿਆਂ ਨੂੰ?
ਘਰਦਿਆਂ ਦਾ ਬਈ ਉਹ ਕਹਿੰਦੇ ਵੀ ਤੂੰ ਸਾਡੀ ਕੁੜੀ ਲੈ ਗਿਆ, ਬਈ ਤੈਨੂੰ ਤਾਂ ਅਸੀਂ ਮਾਰਨਾ ਹੀ ਮਾਰਨਾ, ਨਾਲ ਅਸੀਂ ਕੁੜੀ ਨੂੰ ਵੀ ਨਹੀਂ ਛੱਡਦੇ ਆਪਦੀ ਨੂੰ।
ਹੂੰ ਹੂੰ
ਤੇ ਬਈ ਸਾਡੇ ਤਾਂ ਮਗਰ ਪਏ ਫਿਰਦੇ ਆ, ਚਾਰ ਦਿਨ ਹੋ ਗਏ ਬਈ ਲੁਕਦੇ ਫਿਰਦੇ, ਸਾਨੂੰ ਤਾਂ ਹੀ ਸ- ਸੱਦਿਆ ਵੀ ਸਾਡਾ ਖਹਿੜਾ ਛੁਡਾ ਦਿਓ ਬਈ, ਸਾਨੂੰ ਐਂ ਵੀ ਨਹੀਂ ਪਤਾ ਵੀ ਸਿਕਿਉਰਿਟੀ ਸਕੂਰਟੀ ਕਿਵੇਂ ਮਿਲਦੀ ਹੁੰਦੀ ਆ।
ਨਹੀਂ, ਖਹਿੜਾ ਛਡਾ ਦਿਓ, ਮੈਨੂੰ ਪੁੱਛ ਕੇ ਭੱਜੇ ਹੋ ਤੁਸੀਂ?
ਬਈ ਅਸੀਂ ਤਾਂ ਫਿਰ ਬਈ ਉਹਦਾ ਪਿਆਰ ਸੀਗਾ ਸਾਡਾ ਬਈ ਯਾਰ, ਉਹ ਕੀਤਾ ਬਈ ਯਾਰ।
ਨਹੀਂ, ਪਿਆਰ ਫਿਰ ਤੈਨੂੰ ਨਹੀਂ ਪਤਾ ਲੱਗਦਾ ਸੀ ਇਹਦੀ ਅੰਗੇਜਮੈਂਟ ਹੋਈ, ਇਹਨੇ ਮਗਰਲਾ ਘਰ ਵੀ ਪੱਟਿਆ ਗਿਆ, ਜਿਹਦੇ ਨਾਲ ਹੋਈ ਸੀ ਉਹ ਘਰ ਵੀ ਪੱਟਿਆ, ਉਹਨਾਂ ਦੀ ਬੇਇੱਜ਼ਤੀ ਹੋਊਗੀ। ਕਾਰਡ ਕੂਡ ਛਪ ਗਏ ਸੀਗੇ?
ਨਹੀਂ, ਕਾਰਡ ਨਹੀਂ ਛਪੇ ਸੀਗੇ।
ਬਸ ਛਪਣ ਵਾਲੇ ਸੀ ਬਈ, ਤਿਆਰੀ ਸੀ ਜਮਾਂ, ਕੱਪੜੇ ਕੁੱਪੜੇ ਤਾਂ ਬਣਾ ਲਏ ਸੀਗੇ ਬਈ।
ਹੂੰ ਹੂੰ
ਤੇ ਮੈਂ ਤਾਂ ਬਈ ਫਿਰ ਮੈਂ ਪਹਿਲਾਂ ਕਿਹਾ ਸੀ ਵੀ ਦੱਸ ਦੇ, ਤੇ ਬਈ ਉਹ ਫਿਰ ਇਹ ਡਰ ਗਈ।
ਹੂੰ ਹੂੰ
ਤੇ ਉਹੀ ਗੱਲ ਹੁਣ ਵੀ ਸਾਨੂੰ ਹੁਣ ਐਂ ਨਹੀਂ ਹਿਸਾਬ ਕਿਤਾਬ ਆਉਂਦਾ ਵੀ ਕਹਿ ਸਾਨੂੰ ਤਾਂ ਕਿਸੇ ਨੇ ਪਹਿਲਾਂ ਕਿਹਾ ਸੀਗਾ, ਉਹ ਕਹਿੰਦੇ ਵੀ ਮੈਨੂੰ ਕਿਸੇ ਨੇ, ਉਹ ਕਹਿੰਦੇ ਵੀ ਸਿਕਿਉਰਿਟੀ ਮਿਲ ਜਾਂਦੀ ਹੁੰਦੀ, ਤੁਹਾਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਹੂੰ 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 ਹੂੰ
ਉਹ ਹੁਣ ਬਈ ਸਾਨੂੰ ਹਿਸਾਬ ਨਹੀਂ ਲੱਗ ਰਿਹਾ ਵੀ ਸਾਨੂੰ ਸਿਕਿਉਰਿਟੀ ਮਿਲੂ ਕਿਵੇਂ।
ਤਾਂ ਹੁਣ ਇਹ ਸਿਕਿਉਰਿਟੀ ਵੀ ਭਾਲਦੇ ਆ ਨਾਲ ਨਾਲ, ਜਿੱਥੇ ਇਹ ਕਹਿ ਸਕਦਾ ਵੀ ਘਰਦਿਆਂ ਨੂੰ ਛੱਡ ਕੇ ਇਹ ਕੰਮ ਦਾ ਧੱਕਾ ਕੀਤਾ, ਜਾਂ ਤਾਂ ਕਾਨੂੰਨ ਹੀ ਇਸ ਤਰੀਕੇ ਦੇ ਬਣ ਗਏ ਵੀ ਇਹਨਾਂ ਨੂੰ ਪੂਰੀ ਖੁੱਲ੍ਹ ਮਿਲੀ ਵੀ ਆ ਪ੍ਰੋਪਰ ਤਰੀਕੇ ਦੇ ਨਾਲ ਵੀ ਜਦੋਂ ਮਰਜ਼ੀ ਭੱਜ ਜੋ ਕਰ ਜੋ। ਤੈਨੂੰ ਨਹੀਂ ਪਤਾ ਲੱਗਦਾ ਸੀ ਵੀ ਮਾਪਿਆਂ ਦੀ ਬੇਇੱਜ਼ਤੀ ਹੋਊ, ਤੇਰਾ ਸ਼ਗਨ ਪੈ ਗਿਆ ਗਾ, ਮੁੰਡੇ ਵਾਲਿਆਂ ਦੇ ਪਰਿਵਾਰ ਦੀ ਵੀ ਇੱਜ਼ਤ ਆ, ਤੇਰੇ ਭੈਣ ਭਾਈ ਸਾਰੇ ਹੈਗੇ ਆ, ਉਹਨਾਂ ਦੀ ਇੱਜ਼ਤ ਖਰਾਬ ਹੋਊ?
ਬੇਇੱਜ਼ਤੀ ਤਾਂ ਹੈ, ਪਰ ਮੈਂ ਪਿਆਰ ਕਰਦੀ, ਛੱਡ ਨਹੀਂ ਸਕਦੀ ਗੀ।
ਤੇ ਉਹ ਫਿਰ ਪਹਿਲਾਂ ਦੱਸਣਾ ਸੀ ਪਿਆਰ ਕਰਦੀਆਂ, ਤਾਂ ਹੁਣ ਅਗਲਿਆਂ ਦਾ ਗਾਂ ਸ਼ਗਨ ਪੈ ਗਿਆ, ਉਹ ਵਿਆਹ ਦੀ ਤਿਆਰੀ ਕਰੀ ਬੈਠਿਆ, ਇੰਨੇ ਪੈਸੇ ਖਰਚ ਤੇ ਹੁਣ ਪਿਆਰ ਚੇਤੇ ਆ ਗਿਆ। ਪਿਆਰ ਪਹਿਲਾਂ ਦੱਸਣਾ ਸੀ ਘਰੇ।
ਬਈ ਸਾਡਾ ਰਹਿਣਾ ਕੀ ਸੀ ਅੱਜ ਬਈ ਵਿਆਹ ਹੋ ਜਾਂਦਾ ਬਈ ਯਾਰ, ਅਸੀਂ ਮਰ- ਅਸੀਂ ਉਹੀ ਮਰ ਜਾਂਦੇ ਬਈ।
ਨਹੀਂ ਨਹੀਂ, ਜੇ ਜੇ ਇੱਕ ਮਿੰਟ ਵਿਆਹ ਹੋ ਜਾਂਦਾ, ਤੂੰ ਕਹਿੰਦਾ ਰਹਿਣਾ ਕੀ ਹੈ, ਤੇ ਹੁਣ ਤੁਸੀਂ ਲੁੱਕ ਕੇ ਭੱਜੇ ਫਿਰਦੇ ਹੋ, ਹੁਣ ਕੀ ਰਹਿ ਜੂ ਤੁਹਾਡਾ?
ਉਹਦਾ ਫਿਰ ਬਈ ਸਾਨੂੰ ਕਿਸੇ ਨੇ ਕਿਹਾ ਸੀਗਾ, ਉਹ ਕਹਿੰਦਾ ਵੀ ਮੈਂ ਆਪੇ ਹੀ ਵਿਆਹ ਕਰਾ ਲੂੰ।
ਜਿਹੜੇ ਨੇ ਕਿਹਾ ਉਹਨੂੰ ਕਹਿ ਦਵਾ ਸਿਕਿਉਰਿਟੀ।
ਉਹ ਕਹਿੰਦਾ ਹੁਣ ਬਈ, ਕਹਿੰਦਾ ਖਣੀ ਮੇਰਾ ਵਕੀਲ ਆ ਖਣੀ ਗਿਆ ਵਾ ਕਿਤੇ, ਕਹਿੰਦਾ ਮੈਨੂੰ, ਉਹ ਕਹਿੰਦਾ ਬਈ ਉਹਨੇ ਦਿਨ ਤੇ ਮੈਂ ਕਿਹਾ ਜਦੋਂ ਉਹ ਆਊਗਾ ਉਦੋਂ ਤਾਂ ਸਾਡਾ ਕੰਮ ਹੀ ਹੋ ਜੂ ਬਈ।
ਹੂੰ ਹੂੰ
ਤਾਂ ਕਰਕੇ ਅਸੀਂ ਤੁਹਾਨੂੰ ਸੱਦਿਆ ਬਈ ਸਾਡਾ ਕੋਈ ਨਾ ਕੋਈ।
ਨਹੀਂ, ਤੇਰੇ ਤੇਰੇ ਘਰ ਦੇ ਕੀ ਕਹਿੰਦੇ ਆ?
ਸਾਡੇ ਘਰ ਦੇ ਤਾਂ ਬਈ ਆਪ ਹੁਣ ਕਹਿੰਦੇ ਬਈ ਤੂੰ ਆਹ ਜਿਹੜਾ ਕੰਮ ਕੀਤਾ ਆਪਦਾ ਆਪ ਹੀ ਭੁਗਤ ਬਈ।
ਹੂੰ
ਉਹ ਕਹਿੰਦੇ ਅਸੀਂ ਤਾਂ ਜੇ ਸਾਡੇ ਆਏ ਘਰੇ ਘੁਰੇ ਉਹ ਵੀ ਅਸੀਂ ਤਾਂ ਕਹਿ ਦਾਂਗੇ ਸਾਡਾ ਤਾਂ ਬੇਦਖਲ ਕੀਤਾ, ਵੀ ਆਪਦਾ ਆਪ ਹੀ ਭੁਗਤ, ਵੀ ਸਾਨੂੰ ਕਿਹੜਾ ਪੁੱਛ ਕੇ ਕੀਤਾ।
ਹੂੰ ਹੁਣ ਇਹਦੇ ਘਰ ਦੇ ਵੀ ਨਹੀਂ ਰੱਖਦੇ?
ਮੇਰੇ ਘਰ ਦੇ ਤਾਂ ਕਹਿੰਦੇ ਜਾਨੋਂ ਹੀ ਮੁਕਾ ਦਾਂਗੇ ਨਾ ਦੋਨਾਂ ਨੂੰ।
ਇਹਦੇ ਘਰ ਦੇ ਵੀ ਜਵਾਬ ਦੇ ਗਏ ਹੁਣ ਵੀ ਨਹੀਂ ਵੜਨਾ ਇੱਥੇ।
ਹੂੰ, ਤੁਸੀਂ ਹੁਣ ਸਾਡਾ ਹੱਲ ਕਰੋ ਕੋਈ
ਉਹਨਾਂ ਨੂੰ ਉਹਨਾਂ ਨੂੰ ਤਾਂ
ਨਹੀਂ ਹਾਲ।
ਸਿਕਿਉਰਿਟੀ ਤੋਂ।
ਅਸੀਂ ਜੀ ਕਿਹਾ, ਮੈਂ ਕਿਹਾ ਚੱਲ ਮਨਾ ਲਾਂਗੇ ਹੌਲੀ ਹੌਲੀ, ਵੀ ਬਾਅਦ ਵਿੱਚ ਵਰਤਣ ਲੱਗ ਹੀ ਜਾਂਦੇ ਆ। ਮੈਨੂੰ ਤਾਂ ਐਂ ਸੀ ਬਈ ਹੋਰ ਦੋ ਚਾਰ ਮਹੀਨਿਆਂ ਨੂੰ ਦੋਵੇਂ ਪਰਿਵਾਰ ਵਰਤਣ ਲੱਗ ਹੀ ਜਾਣਗੇ ਬਈ ਯਾਰ, ਤੇ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਐਡਾ ਵੱਡਾ ਕੰਮ ਹੋ ਜਾਊਗਾ ਵੀ ਸਾਡੇ ਉਹ ਮਗਰ ਪੈ ਜਾਣਗੇ।
ਹੂੰ ਕੀ ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਵਿਹਲਾ ਰਿਹਾ ਯਾਰ ਬਈ, ਪੜ੍ਹ ਕੇ ਹਟਿਆ ਸੀਗਾ ਤੇ ਨੌਕਰੀ ਨਾਕਰੀ ਤਾਂ ਕੋਈ ਮਿਲੀ ਨਹੀਂ ਬਈ, ਵਿਹਲਾ ਹੀ ਆ।
ਹੂੰ ਹੂੰ
ਤੇ ਬਸ ਜਿਹੜੇ ਥੋੜ੍ਹੇ ਬਹੁਤੇ ਪੈਸੇ ਸੀਗੇ ਬਈ।
ਨੌਕਰੀ ਮਿਲ ਗਈ, ਨੌਕਰੀ ਨਹੀਂ ਮਿਲੀ।
ਨੌਕਰੀ ਨਹੀਂ ਮਿਲੀ। ਹਾਂ ਬਈ।
ਨਹੀਂ, ਹੁਣ ਤੈਨੂੰ ਨਹੀਂ ਲੱਗਿਆ ਇਹ ਚੀਜ਼ ਵੀ ਇਹਨੂੰ ਸਾਂਭੇਗਾ ਕਿੱਥੇ, ਨੂੰ ਭਜਾ ਕੇ ਤਾਂ ਐ ਲਿਆਇਆ? ਤੈਨੂੰ ਨਹੀਂ ਪਤਾ ਸੀ ਵੀ ਇਹ ਵਿਹਲਾ ਹੈਗਾ, ਕੰਮ ਕਾਰ ਇਹ ਕੋਈ ਕਰਦਾ ਨਹੀਂ, ਠੀਕ ਆ, ਇਹ ਇਦਾਂ ਤੁਰਿਆ ਫਿਰਦਾ, ਤੂੰ ਇਹਦੇ ਨਾਲ ਭੱਜ ਕੇ ਵਿਆਹ ਕਰਾ।
ਮੈਂ ਕਿਹਾ ਚਲ ਕੋਈ ਨਾ, ਪੜ੍ਹਦੇ ਆ, ਕਰ ਲੈਣਗੇ ਕੰਮ।
ਹੂੰ
ਸਾਨੂੰ ਐਂ ਸੀ ਨੌਕਰੀ ਮਿਲ ਜੂ ਬਈ, ਨੌਕਰੀ ਮਿਲ ਜੂ ਸਾਨੂੰ ਐਂ ਸੀਗਾ
ਕੋਈ ਨਾ।
ਹੂੰ
ਤੇ ਥੋੜ੍ਹੇ ਬਹੁਤੇ ਅਸੀਂ ਪੈਸੇ ਪੂਸੇ ਜੋੜੇ ਸੀ ਬਈ, ਫੀਸਾਂ ਫੂਸਾਂ ਵਿੱਚ ਮੈਂ ਕੁੰਡੀ ਕੰਡੀ ਲਾ ਕੇ ਉਹਨਾਂ ਦਾ ਉਹ ਤਾਂ ਸਾਡੇ ਵਿਆਹ 'ਤੇ ਹੀ ਲੱਗ ਗਏ ਬਈ।
ਹੂੰ
ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇੰਨੇ ਖਰਚਾ ਆਉਂਦਾ ਵਿਆਹ 'ਤੇ।
ਹੂੰ ਹੂੰ ਹੂੰ
ਜਿੰਨੇ ਕੁ ਮੈਂ ਜੋੜੇ ਸੀਗੇ ਉਹ ਸਾਡੇ ਵਿਆਹ 'ਤੇ ਲੱਗ ਗਏ ਬਈ। ਅਤੇ ਬਸ ਦੋ ਕੁ ਦਿਨਾਂ ਦਾ ਸਾਡੇ ਕੋਲ ਖਰਚਾ ਪਾਣੀ ਸੀਗਾ, ਉਹ ਜਿਹੜਾ ਅਸੀਂ ਰਹਿ ਰੂਏ ਆਪਦਾ ਆਸੇ ਪਾਸੇ, ਉਹ ਵੀ ਸਾਡਾ ਹੁਣ ਜਮਾਂ ਖਾਲੀ ਹੋ ਗਏ।
ਹੂੰ
ਤਾਂ ਕਰਕੇ ਅਸੀਂ ਤੁਹਾਨੂੰ ਫੋਨ ਕੀਤਾ ਵੀ ਅਸੀਂ ਤਾਂ ਘਰਦਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਚੱਲ ਜਦੋਂ ਹੋ ਹੀ ਗਿਆ ਸਾਡਾ ਵਿਆਹ ਵੀ ਤੁਸੀਂ ਸਾਨੂੰ ਸਵੀਕਾਰ ਕਰ ਲਓ ਵੀ ਵਿਆਹ ਹੀ ਤੁਸੀਂ ਕਰਨਾ ਸੀ।
ਹੂੰ ਨਹੀਂ, ਜਿਹੜੀ ਗੱਲ ਤੁਸੀਂ ਹੁਣ ਕਹਿੰਦੇ ਹੋ, ਹੁਣ ਕੈਮਰੇ ਸਾਹਮਣੇ ਖੜ ਕੇ ਘਰਦਿਆਂ ਨੂੰ ਕਹਿੰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਸਵੀਕਾਰ ਕਰ ਲਓ, ਤੁਸੀਂ ਥੋੜਾ ਬਹੁਤਾ ਤਾਂ ਘਰ ਦੇ ਨੂੰ ਦੱਸਦੇ। ਜੇ ਦੱਸਦੇ ਹੁਣ ਤਾਂ ਤੁਹਾਡਾ ਸਿੱਧਾ ਕਸੂਰ ਆ। ਜੇ ਇਹ ਮਾੜਾ ਮੋਟਾ ਆਪਦੇ ਘਰੇ ਦੱਸਦੀ, ਤੂੰ ਇਹਨਾਂ ਦੇ ਘਰੇ ਦੱਸਦਾ ਵੀ ਆਹ ਗੱਲ ਆ, ਕੋਈ ਤਾਂ ਸੋਲੂਸ਼ਨ ਲੱਭਦਾ। ਤੁਸੀਂ ਚੁੱਪ ਚਪੀਤੇ ਭੱਜ ਰਹੇ।
ਬਈ ਮੈਂ ਤਾਂ ਕਿਹਾ ਸੀ ਇਹਨੂੰ ਦੱਸਣ ਨੂੰ ਵੀ ਦੱਸ ਦੇ ਵੀ ਜਾਂ ਮੈਂ ਕੋਈ ਬ- ਇਹ ਕਹਿੰਦੀ ਮੈਨੂੰ ਕੁੱਟ ਕੁੱਟ ਹੀ ਮਾਰ ਦੇਣਗੇ ਵੀ ਮੇਰੇ ਘਰ ਦੇ ਭੈੜੇ ਬਾਹਲੇ ਆ।
ਹੂੰ ਹੂੰ ਹੂੰ
ਇਹਨੇ ਇਹਨੇ ਨਹੀਂ ਨਾ, ਇਹ ਕਹਿੰਦੀ ਮੈਂ ਅੰਗੇਜਮੈਂਟ ਕਰਾਉਂਦੀ ਨਹੀਂ, ਘਰ ਦੇ ਨੇ ਵੀ ਧੱਕੇ ਨਾਲ ਕਰਤੀ।
ਹੂੰ ਤੈਨੂੰ ਤੈਨੂੰ ਪੁੱਛਿਆ ਸੀ ਤੇਰੇ ਘਰਦਿਆਂ ਨੇ ਸ਼ਗਨ ਪਾਉਣਾ ਸੀ ਜਦੋਂ?
ਇਹਨੇ ਤਾਂ ਨਾ ਕਿਹਾ ਸੀਗਾ ਵੀ।
ਮੈਂ ਮਨਾ ਕੀਤਾ ਸੀਗਾ, ਮੈਂ ਕਿਹਾ ਮੈਂ ਹਲੇ ਨਹੀਂ ਵਿਆਹ ਕਰਵਾਉਣੇ ਗੇ, ਉਹਨਾਂ ਨੇ ਧੱਕੇ ਨਾਲ ਕਰਤਾ।
ਨਹੀਂ, ਧੱਕੇ ਨਾਲ ਹੁਣ ਮਾਂ ਪਿਓ ਨੇ ਵੀ ਉਮਰ ਦੇਖਣੀ ਹੁੰਦੀ ਆ, ਸਾਰੀ ਚੀਜ਼ ਦੇਖਣੀ ਹੁੰਦੀ ਆ। ਤੁਸੀਂ ਉਹਨਾਂ ਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ? ਫਿਰ ਇਹ ਭੱਜਣ ਦਾ ਜੇਰਾ ਕਿਵੇਂ ਕਰ ਲਿਆ?
ਮੈਂ ਤਾਂ ਉਹਨਾਂ ਨੂੰ ਇਹ ਕਿਹਾ ਸੀਗਾ ਮੈਂ ਹਲੇ ਜੋਬ ਦੇਖਣੀ ਹੈ, ਮੈਂ ਪੜ੍ਹਦੀ ਹਾਂ, ਹਲੇ ਨਹੀਂ ਵਿਆਹ ਕਰਵਾਉਣਾ ਗਾ।
ਮੈਂ ਕਿਹਾ ਸੀ ਬਈ, ਮੈਂ ਕਿਹਾ ਤੂੰ ਇਹ ਥੋੜ੍ਹਾ ਟਾਈਮ ਸਾਲ ਛੇ ਮਹੀਨੇ ਵੀ ਤੂੰ ਲਾਰੇ ਲੂਰੇ ਲਾਈ ਚੱਲ, ਵੀ ਉਦੋਂ ਨੂੰ ਮੈਨੂੰ ਜੋਬ ਜੂਬ ਮਿਲ ਜੂਗੀ, ਵੀ ਜੋਬ ਜਦੋਂ ਮਿਲੀ ਹੋਵੇ ਫਿਰ ਤਾਂ ਰਿਸ਼ਤਾ ਹੋ ਹੀ ਜਾਂਦਾ ਜੇ ਨੌਕਰੀ ਹੋਵੇ ਤਾਂ।
ਹੂੰ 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 ਹੂੰ
ਅਤੇ ਉਹ ਵੀ ਘਰਦੇ ਨੂੰ ਬਈ ਕਣੀ ਤਾਂ ਕੋਈ ਸ਼ੱਕ ਹੋ ਗਿਆ, ਪਤਾ ਨਹੀਂ ਕੀ ਗੱਲ, ਉਹਨਾਂ ਨੇ ਤਾਂ ਬਈ ਐਂ ਮਿੰਟੋ ਮਿੰਟ ਹੀ ਐਂ ਸ਼ਗਨ ਪਾ ਕੇ ਉਹ ਕਹਿੰਦੇ ਅਸੀਂ ਤਾਂ ਵਿਆਹ ਹੀ ਧਰਤਾ।
ਹੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਘਰਦਿਆਂ ਨੂੰ ਵੀ ਪੂਰੀ ਪਲਾਨ ਦੇ ਤਹਿਤ ਵੀ ਮੈਂ ਉੱਥੇ ਜੌਬ ਲੱਭਦੀ ਹਾਂ, ਨੌਕਰੀ ਲੱਭਣੀ ਆ, ਮੈਨੂੰ ਹਜੇ ਆ ਸੰਘਰਸ਼ ਆ ਜਿਹੜਾ ਸਟਰਗਲ ਆ ਉਹ ਕਰ ਲੈਣ ਦਿਓ, ਹਜੇ ਮੈਂ ਸਾਲ ਦੋ ਸਾਲ ਵਿਆਹ ਨਹੀਂ ਕਰਾਉਣਾ। ਪਰ ਇੱਧਰ ਕੋਈ ਨੌਕਰੀ ਵਾਲਾ ਚੱਕਰ ਨਹੀਂ ਸੀ, ਇੱਧਰ ਸੀਗਾ ਇਹਨਾਂ ਦਾ ਪਿਆਰ ਮੁਹੱਬਤ ਦਾ ਚੱਕਰ। ਜਦੋਂ ਪਤਾ ਲੱਗ ਗਿਆ ਵੀ ਸ਼ਗਨ ਪੈ ਗਿਆ, ਕੰਮ ਹੋ ਗਿਆ, ਉਦੋਂ ਮੁੜ ਕੇ ਇਹ ਫਿਰ ਫਰਾਰ ਹੋਣ ਵਾਲੀ ਗੱਲ ਹੋਈ ਆ। ਹੁਣ ਘਰਦਿਆਂ ਨੇ ਫੋਨ ਲਾ ਕੇ ਕੀ ਕਹਿੰਦੇ ਆ ਤੈਨੂੰ?
ਹੁਣ ਘਰ ਦੇ ਧਮਕੀ ਦਿੰਦੇ ਆ, ਉਹ ਕਹਿੰਦੇ ਦੋਨਾਂ ਨੂੰ ਨਹੀਂ ਛੱਡਣਾ, ਦੋਨਾਂ ਨੂੰ ਜਾਨੋਂ ਮਾਰ ਦੇਣਾ।
ਉਹਦੇ ਬਈ ਫੋਨ ਮੈਨੂੰ ਆਇਆ ਸੀ ਪਹਿਲਾਂ ਬਈ, ਇਹਦਾ
ਹੂੰ ਕਿਹਨੇ ਕੀ ਕਿਹਨੇ ਇਹਦੇ ਭਰਾ ਨੇ ਕਿ ਬਾਪੂ ਨੇ ਕੀਤਾ?
ਇਹ ਵੀ ਭਰਾ ਦਾ ਫੋਨ ਸੀਗਾ, ਬਾਪੂ ਵੀ ਕੋਲ ਹੀ ਬੈਠਾ ਸੀ ਅਤੇ ਇਹਦਾ ਫੋਨ ਤਾਂ ਬੰਦ ਸੀ।
ਹੂੰ ਹੂੰ
ਉਹਨਾਂ ਨੇ ਮੇਰਾ ਨੰਬਰ ਪਤਾ ਨਹੀਂ ਬਈ ਕਿੱਥੋਂ ਲਿਆ ਲੂਆ ਅਤੇ ਉਹਨਾਂ ਨੇ ਬਈ ਅਸੀਂ ਜਦੋਂ ਰੋਟੀ ਖਾਈ ਜਾਂਦੇ ਸੀਗੇ ਜਦੋਂ ਫੋਨ ਆਇਆ, ਅਤੇ ਉਹਨਾਂ ਨੇ ਬਈ ਪਹਿਲਾਂ ਤਾਂ ਮੈਨੂੰ ਇੱਕ ਦੋ ਗਾਲਾਂ ਕੱਢੀਆਂ ਅਤੇ ਬਾਅਦ ਵਿੱਚ ਮੈਨੂੰ ਕਹਿੰਦੇ ਬਈ ਛੱਡਦੇ ਨਹੀਂ ਤੈਨੂੰ, ਵੀ ਤੂੰ ਸਾਡੇ ਇੱਜ਼ਤ ਰੋਲੀ ਆ।
ਹੂੰ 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 ਹੂੰ
ਅਤੇ ਮੈਂ ਕਿਹਾ ਬਈ ਵਿਆਹ ਕਰਾਇਆ ਵੀ ਪਿਆਰ ਕਰਦੇ ਸੀ।
ਹੂੰ ਹੂੰ
ਉਹ ਕਹਿੰਦੇ ਪਿਆਰ ਦਾ ਤਾਂ ਅਸੀਂ ਕੋਈ ਨਹੀਂ, ਅਸੀਂ ਤੈਨੂੰ ਇਕੱਲੇ ਨੂੰ ਨਹੀਂ, ਅਸੀਂ ਨਾਲ ਕੁੜੀ ਨੂੰ ਵੀ ਮਾਰਾਂਗੇ, ਵੀ ਅਸੀਂ ਐਂ ਨਹੀਂ ਬਈ ਅਣਖ ਵਾਲੇ ਬੰਦੇ ਹਾਂ ਵੀ ਅਸੀਂ ਇਕੱਲੇ ਤੈਨੂੰ ਮਾਰ ਦਿਆਂਗੇ, ਅਸੀਂ ਛੱਡਣੀ ਕੁੜੀ ਵੀ ਨਹੀਂ, ਘਰੇ ਉਹਨੂੰ ਵੀ ਨਹੀਂ ਮਾਰਦੇ।
ਹੂੰ ਨਹੀਂ, ਹੁਣ ਘਰੋਂ ਤਾਂ ਚੱਲ ਤੈਨੂੰ ਵੀ ਬੇਦਖਲ ਕਰਤਾ, ਰਹਿੰਦੇ ਕਿੱਥੇ ਹੋ?
ਅਸੀਂ ਬਈ ਦੋ ਦਿਨ ਤਾਂ ਹੋਟਲ ਹਾਟਲ 'ਚ ਰਹੇ ਸੀਗੇ ਬਈ, ਪੈਸੇ ਸੀਗੇ।
ਹੂੰ ਹੂੰ
ਹੁਣ ਤਾਂ ਬਈ ਅੱਜ ਸਾਡੀ ਜਮਾਂ ਬੱਸ ਹੋਈ ਬੇਵੱਸ ਹੋਈ ਪਈ ਹੈ ਅਤੇ ਤਾਂ ਕਰਕੇ ਅਸੀਂ ਤੁਹਾਨੂੰ ਕਿਹਾ ਬਈ ਇੱਥੇ ਰੋਟੀ ਪਾਣੀ ਦਾ ਵੀ ਸਾਡਾ ਔਖਾ ਹੋਇਆ ਪਿਆ ਬਈ।
ਹੂੰ ਦੇਖੋ ਹੁਣ ਇਹ ਹੁਣ ਇੱਕ ਗੱਲ ਧਿਆਨ ਨਾਲ ਸੋਚ ਲਓ, ਜਿਹੜੇ ਘਰਾਂ 'ਚੋਂ ਭੱਜਦੇ ਆ, ਹੁਣ ਇਹ ਕੁੜੀ ਨੇ ਪਤਾ ਨਹੀਂ ਕਿੰਨੀਆਂ ਕੁੜੀਆਂ ਦਾ ਅੱਗਾ ਚੰਗਾ ਮਾਰ ਦੇਣਾ, ਉਹਨਾਂ ਦੀ ਆਜ਼ਾਦੀ ਖੋਹ ਲੈਣੀ ਆ। ਹੁਣ ਇਹ ਦੋ ਚਾਰ ਦਿਨ ਹੋਟਲਾਂ 'ਚ ਜਿੰਨੇ ਕੁ ਪੈਸੇ ਸੀ ਇਹਨਾਂ ਕੋਲੇ, ਇਹਨਾਂ ਨੇ ਉਹ ਖਾ ਪੀ ਲਏ। ਹੁਣ ਇਹਨਾਂ ਨੂੰ ਵੀ ਅਸੀਂ ਰਾਤ ਕੱਟ ਗਏ ਕਿੱਥੇ, ਰੋਟੀ ਖਾਣੀ ਕਿੱਥੋਂ ਆ, ਇਹਨਾਂ ਦੇ ਪੱਲੇ ਕੁਛ ਵੀ ਨਹੀਂ ਬਚਿਆ, ਠੀਕ ਆ। ਇੱਥੇ ਹੀ ਇਹ ਜਿਹੜਾ ਤੁਰੇ ਫਿਰਦੇ ਆ। ਹੁਣ ਇਹਨਾਂ ਨੂੰ ਇਹ ਵੀ ਸਾਨੂੰ ਜਾਨ ਤੋਂ ਵੀ ਖਤਰਾ, ਇਹਦੇ ਮਾਂ ਪਿਓ ਨੇ ਵੀ ਬੇਦਖਲ ਕਰਤਾ ਵੀ ਨਹੀਂ ਤੂੰ ਚੱਜ ਦਾ ਕੰਮ ਨਹੀਂ ਕੀਤਾ, ਠੀਕ ਆ, ਤੂੰ ਕੁੜੀ ਕਿਸੇ ਦੀ ਨੂੰ ਲੈ ਕੇ ਆਇਆ, ਸਾਨੂੰ ਪੁੱਛਿਆ ਨੂੰ ਸਾਨੂੰ ਦੱਸਿਆ ਨਹੀਂ। ਕੰਮ ਕਾਰ ਇਹ ਮਾਂ ਪਿਓ ਕੀ ਕੰਮ ਕਰਦੇ?
ਮਾਂ ਪਿਓ ਬਈ ਖੇਤੀਬਾੜੀ ਕਰਦੇ।
ਥੋੜੀ ਜ਼ਮੀਨ?
ਥੋੜ੍ਹੀ ਹੈ ਬਈ, ਹਾਂ। ਠੇਕੇ ਠੂਕੇ 'ਤੇ ਲੈ ਕੇ ਬਈ ਬਸ ਟਾਈਮ ਪਾਸ ਕਰਦੇ।
ਕਿੰਨੇ ਭਰਾ ਤੁਸੀਂ?
ਭਰਾ ਸੀ ਬਈ ਇੱਕ, ਮੇਰਾ ਹੋਰ ਭਰਾ ਹੈਗਾ ਇੱਕ, ਬਸ ਮੈਂ, ਦੋ ਭਰਾ।
ਉਹ ਕੀ ਕੰਮ ਕਰਦੇ?
ਉਹ ਵੀ ਖੇਤੀਬਾੜੀ ਕਰਦਾ ਬਾਪੂ ਨਾਲ ਬਈ।
ਹੁਣ ਤੁਸੀਂ ਦੇਖ ਲਓ, ਇਹ ਮਸਾਂ ਟਾਈਮ ਪਾਸ ਆਪਦਾ ਕਰਦੇ ਆ, ਠੀਕ ਆ। ਕਿੰਨੀਆਂ ਕਲਾਸਾਂ ਪੜ੍ਹੀਆਂ ਕੁੜੀ?
ਮੈਂ ਨਰਸਿੰਗ ਕਰੀ ਹੋਈ ਹੈ।
ਨਰਸਿੰਗ ਤੂੰ ਕਰੀ ਹੋਈ ਹੈ, ਤੈਨੂੰ ਨਹੀਂ ਲੱਗਦਾ ਵੀ ਮਾਂ ਪਿਓ ਤੋਂ ਇੰਨਾ ਖਰਚਾ ਕਰਾਇਆ, ਤੈਨੂੰ ਉਹਨਾਂ ਨੇ ਤੇਰੇ ਵਿਸ਼ਵਾਸ ਤੇ ਬਾਹਰ ਭੇਜਿਆ ਹਸਪਤਾਲ ਦੇ ਵਿੱਚ, ਹਸਪਤਾਲ 'ਚ ਕਰਦੀ ਸੀ ਨਾ ਨੌਕਰੀ, ਹਸਪਤਾਲ 'ਚ ਤੂੰ ਉੱਥੇ ਨੌਕਰੀ ਕਰਦੀ ਹੈ, ਇੰਨਾ ਵਿਸ਼ਵਾਸ ਕਰਕੇ ਤੈਨੂੰ ਭੇਜਿਆ ਉਹਨਾਂ ਨੇ।
ਤੇ ਮੈਂ ਪਿਆਰ ਹੀ ਕੀਤਾ, ਕੋਈ ਗੁਨਾਹ ਥੋੜੀ ਕੀਤਾ।
ਉਹ ਗੁਨਾਹ ਤੇ ਨਹੀਂ ਕੀਤਾ, ਪਿਆਰ ਕੀਤਾ ਤੇ ਘਰੇ ਦੱਸਣਾ ਸੀ। ਪਿਆਰ ਤੂੰ ਕੀਤਾ, ਦੱਸਣਾ ਤੁਹਾਡੇ ਪਿੰਡ ਦੇ ਸਰਪੰਚ ਨੇ ਸੀ, ਦੱਸਣੀ ਤਾਂ ਗੱਲ ਤੂੰ ਸੀ ਨਾ ਘਰੇ ਵੀ ਮੈਂ ਪਿਆਰ ਕਰਦੀ, ਮੈਂ ਵਿਆਹ ਕਰਾਉਣਾ ਉੱਥੇ ਭਾਈ।
ਮੈਨੂੰ ਇਹ ਸੀਗਾ ਮੈਨੂੰ ਮਾਰ ਦੇਣਗੇ ਜਾਨੋਂ।
ਤੇ ਫੇਰ ਫਿਰ ਹੁਣ ਭੱਜੇ ਫਿਰਦੇ, ਹੁਣ ਕੀ ਤੁਹਾਡੇ ਉਹ ਫੁੱਲ ਪਾਉਣਗੇ?
ਚਲੋ ਮੈਂ ਕਿਹਾ ਸੀਗਾ ਹੌਲੀ ਹੌਲੀ ਦੱਸ ਦਾਂਗੇ, ਕੋਰਟ ਮੈਰਿਜ ਕਰਵਾ ਲੈਂਦੇ।
ਤੂੰ ਦੱਸਣਾ ਠੀਕ ਆ, ਹੁਣ ਵੀ ਤਾਂ ਕੋਰਟ ਮੈਰਿਜ ਕਰਾਈ ਹੈ, ਜਦੋਂ ਸ਼ਗਨ ਪੈ ਗਿਆ ਤੈਨੂੰ ਪਤਾ ਵੀ ਗਾਂਹ ਜਿੱਥੇ ਤੈਨੂੰ ਮੰਗਿਆ ਸੀ ਗਾਂਹ ਉਹ ਪਰਿਵਾਰ ਦੀ ਵੀ ਬੇਇੱਜ਼ਤੀ ਆ।
ਮੈਂ ਤਾਂ ਘਰਦਿਆਂ ਨੂੰ ਮਨਾ ਕੀਤਾ ਸੀਗਾ, ਜ਼ਬਰਦਸਤੀ ਕੀਤੀ ਘਰਦਿਆਂ ਨੇ।
ਬਈ ਉਹਨਾਂ ਘਰਦਿਆਂ ਨੇ ਧੱਕੇ ਨਾਲ ਬਈ, ਉਹਨਾਂ ਘਰਦੇ ਮਾੜਾ ਜਿਹਾ ਪੁੱਛ ਲੈਂਦੇ ਆ ਬਈ ਜਦੋਂ ਕਾਹਤੋਂ ਇੰਨੀ ਕਾਹਲੀ ਕੀਤੀ ਹੈ ਬਈ ਘਰਦਿਆਂ ਨੇ।
ਹੂੰ ਅੱਛਾ, ਜਿਹੜੇ ਮਾਂ ਪਿਓ ਨੇ ਇੰਨੀ ਉਮਰ ਲੰਘਾਤੀ, ਇਹਨੂੰ ਪਾਲਿਆ ਪਲੋਸਿਆ, ਪੜ੍ਹਾ ਕੇ ਉੱਥੇ ਗਾਂਹ ਨੌਕਰੀ ਤੇ ਲਵਾਇਆ, ਠੀਕ ਆ, ਉਹ ਕਾਹਲ ਕਰਦੇ ਸੀ, ਤੁਸੀਂ ਨਹੀਂ ਕਾਹਲ ਕਰਦੇ। ਤੁਹਾਨੂੰ ਜ਼ਿਆਦਾ ਪਤਾ ਸੀ ਕਿ ਉਹਨਾਂ ਨੂੰ ਪਤਾ ਸੀ?
ਬਈ ਇਸ ਪਿਆਰ ਉਹਨਾਂ ਨੂੰ ਐਂ ਚਾਹੀਦਾ ਸੀ ਨਾ ਵੀ ਮਾਂ ਜਵਾਕਾਂ ਦਾ ਇੱਕ ਵਾਰੀ ਪੁੱਛ ਲੈਣ ਵੀ ਕਿੱਥੇ ਬਈ ਤੁਸੀਂ ਖੁਸ਼ ਆ ਜਾਂ ਕਿਵੇਂ, ਬਈ ਉਹਨੇ ਪੁੱਛਿਆ ਨਹੀਂ ਗਾ ਬਈ ਯਾਰ, ਇੱਕ ਵਾਰੀ ਪੁੱਛ ਲੈਂਦੇ ਤਾਂ ਕੀ ਇਹ ਕਹਿ ਹੀ ਦਿੰਦੀ ਵੀ ਮੈਂ ਨਹੀਂ ਖੁਸ਼ ਇੱਥੇ।
ਹੂੰ ਹੂੰ ਤੇ ਫਿਰ ਗਲਤੀ ਤਾਂ ਹੁਣ ਤੁਹਾਡੀ ਆ, ਉਹਨਾਂ ਨੇ ਤਾਂ ਪੁੱਛ ਲਿਆ, ਦੱਸਣ ਦਾ ਤਾਂ ਇਹਦਾ ਫਰਜ਼ ਸੀ।
ਉਹਦਾ ਵੀ ਮੈਂ ਕਹੀ ਇਹਨਾਂ ਨੇ ਦੱਸਿਆ ਨਹੀਂ। ਹੁਣ ਬਈ ਫਿਰ ਫਾਹੇ ਵੀ ਟੰਗੇ, ਇਹਦਾ ਫੋਨ ਤਾਂ ਵੇਚਤਾ ਕੱਲ੍ਹ ਮੈਂ, ਅਤੇ ਮੇਰੇ ਕੋਲ ਤਾਂ ਬਈ ਅੱਜ ਕੱਲ੍ਹ ਫੋਨ ਬਚਿਆ, ਜੇ ਤਾਂ ਸਾਡਾ ਕੋਈ ਹੱਲ ਹੋ ਗਿਆ, ਨਹੀਂ ਮੈਨੂੰ ਫੋਨ ਵੇਚ ਕੇ ਅੱਜ ਰਾਤ ਨੂੰ ਸਾਨੂੰ ਗੁਜ਼ਾਰਾ ਕਰਨਾ ਪਊ।
ਹੂੰ ਲਓ ਜੀ, ਇਹ ਉਹ ਹੁੰਦੇ ਉਹ ਪ੍ਰੇਮੀ ਜੋੜੇ ਆ ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ ਅੱਗੇ ਭਵਿੱਖ ਕੀ ਆ, ਅੱਗੇ ਰਹਿਣਾ ਕਿੱਥੇ ਆ, ਜ਼ਿੰਦਗੀ ਲੰਘਾਉਣੀ ਕਿਵੇਂ ਆ, ਸਾਡੇ ਖਰਚੇ ਕਿਵੇਂ ਚੱਕੇ ਜਾਣਗੇ, ਠੀਕ ਆ। ਇਹਨਾਂ ਨੇ ਲਵ ਮੈਰਿਜ ਜ਼ਰੂਰ ਕਰਾ ਲਈ ਆ, ਪਰ ਹੁਣ ਇਹ ਇਹੋ ਜਿਹੀ ਲਵ ਮੈਰਿਜ ਹੋ ਗਈ ਆ, ਤੁਸੀਂ ਇਹ ਦੇਖ ਲਓ ਵੀ ਬਹੁਤ ਇਹਨਾਂ ਨੂੰ ਔਖਾ। ਜਿਹੜੇ ਪੈਸੇ ਟਕੇ ਸੀ ਉਹ ਮੁਕਾ ਲਏ, ਇਹਦਾ ਜਿਹੜਾ ਫੋਨ ਸੀ ਉਹ ਵੇਚਤਾ, ਟਾਈਮ ਪਾਸ ਸੀ ਜਿੰਨਾ ਕੁ ਹੋ ਗਿਆ ਕਰ ਲਿਆ। ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ?
ਪੰਜ ਕੁ ਦਿਨ ਹੋਏ ਬਈ।
ਪੰਜਾਂ ਦਿਨਾਂ 'ਚ ਹੀ ਧੂੰਆਂ ਨਿਕਲ ਗਿਆ।
ਬਸ ਬਈ ਮੈਨੂੰ ਪਤਾ ਹੀ ਨਹੀਂ ਸੀਗਾ ਇੰਨਾ ਖਰਚਾ ਆਊਗਾ ਬਈ, ਮੈਨੂੰ ਕੀ ਪਤਾ, ਮੈਨੂੰ ਤਾਂ ਐਂ ਸੀਗਾ ਕੋਈ ਦੋ ਚਾਰ ਹਜ਼ਾਰ ਰੁਪਏ ਵਿੱਚ ਬਈ ਉੱਥੇ ਸਾਈਨ ਸੂਨ ਕਰਨੇ ਹੋਣਗੇ ਕੋਈ ਪੇਪਰਾਂ 'ਤੇ, ਕਹਿ ਦਿੰਦੇ ਕੋਰਟ ਮੈਰਿਜ ਆ, ਮੈਨੂੰ ਤਾਂ ਐਂ ਸੀ ਵੀ ਉੱਥੇ ਜਾ ਕੇ ਕੋਈ ਪੇਪਰ ਪੂਪਰ ਹੋਣਗੇ ਵੀ ਸਾਈਨ ਕਰ ਦਿਆਂਗੇ, ਵੀ ਪੱਚੀ ਤੀਹ ਹਜ਼ਾਰ ਰੁਪਈਆ ਸੀਗਾ, ਮੈਨੂੰ ਐਂ ਸੀ ਵੀ ਦੋ ਚਾਰ ਹਜ਼ਾਰ 'ਚ ਵਿਆਹ ਹੋ ਜਾਊਗਾ, ਵੀ ਚੱਲ ਕੋਈ ਥੋੜ੍ਹੇ ਦਿਨ ਅਸੀਂ ਰਹਿ ਪਾਂਗੇ, ਉਦੋਂ ਘਰ ਦੇ ਮੰਨ ਮੁੰਨ ਜਾਣਗੇ।
ਹੂੰ ਹੂੰ ਹੂੰ
ਉਹਦਾ ਬਈ ਇੱਕ ਵਾਰੀ ਜੀ ਵੀਹ ਪੱਚੀ ਹਜ਼ਾਰ ਲੈ ਗਏ ਜਿਹੜੇ ਸੀਗੇ, ਸਾਰੇ ਲੈ ਗਏ ਪੈਸੇ, ਫਿਰ ਸਾਨੂੰ ਫੋਨ ਵੇਚਣਾ ਪਿਆ ਬਈ।
ਹੂੰ ਜਦੋਂ ਤੈਨੂੰ ਇਹ ਪਤਾ ਸੀ ਇਹ ਵਿਹਲਾ, ਇਹ ਕੁਛ ਇਹ ਕਰਦਾ ਨਹੀਂ, ਠੀਕ ਆ, ਤੂੰ ਆਪਦਾ ਨੌਕਰੀ ਤੇ ਕੋਈ ਪੰਜ ਸੱਤ ਹਜ਼ਾਰ ਰੁਪਈਆ ਕਮਾਉਂਦੀ ਸੀ, ਫਿਰ ਇਹਨੂੰ ਕਿਤੇ ਕੰਮ ਤੇ ਵੀ ਜਾਂ ਤਾਂ ਲੱਗ ਜਾਣ ਦਿੰਦੀ।
ਇਹ ਪੜ੍ਹਦੇ ਸੀਗੇ, ਮੈਂ ਕਿਹਾ ਕੋਈ ਨਾ ਪੜ੍ਹ ਕੇ ਨੌਕਰੀ ਲੱਗ ਜਾਣਗੇ।
ਤੇ ਲੱਗ ਗਿਆ ਹੁਣ ਡੀਸੀ ਇਹ?
ਲੱਗ ਜਾਣਗੇ ਕੋਈ ਨਾ।
ਅਜੇ ਵੀ ਲੱਗ ਜਾਣਗੇ?
ਲੱਗ ਜਾਣ।
ਪਰ ਹੁਣ ਇਹੀ ਗੱਲ ਆ, ਘਰਦਿਆਂ ਦਾ ਖਤਰਾ ਪੂਰਾ।
ਘਰਦਿਆਂ ਤੋਂ ਹੀ ਡਰ ਆ ਬਈ, ਅਸੀਂ ਤਾਂ ਤੁਹਾਨੂੰ ਤਾਂ ਹੀ ਅਸੀਂ ਤਾਂ ਇਹੀ ਤੁਹਾਨੂੰ ਕਹਿੰਦੇ ਆ ਵੀ ਸਾਡਾ ਕੋਈ
ਨਹੀਂ, ਮੈਨੂੰ ਕੀ ਕਹਿੰਦੇ ਆ, ਮੈਂ ਕਿਹੜਾ ਜੱਜ ਨਾਲ ਲੱਗਿਆ ਵੀ ਤੁਹਾਨੂੰ ਸਿਕਿਉਰਿਟੀ ਦਵਾ ਦੂੰ।
ਫਿਰ ਵੀ ਬਈ ਤੁਹਾਨੂੰ ਸੁਣਦੇ ਕਰਦੇ ਹੈਗੇ ਆ ਵੀ ਅਸੀਂ ਕਹਿ ਰਹੇ ਕੀ ਸਾਡੀ ਕੋਈ ਫਰਿਆਦ ਉਹਨਾਂ ਘਰਦਿਆਂ ਦੇ ਕੋਈ ਗੱਲ ਕਰ ਦਿਓ ਵੀ ਚੱਲ ਸਾਡੇ ਜਾਂ ਸਾਨੂੰ ਸਿਕਿਉਰਿਟੀ ਮਿਲ ਜਿਹੜੀ ਗਲਤੀ ਹੋਣੀ ਸੀ ਹੋ ਗਈ, ਵੀ ਚੱਲ ਸਾਨੂੰ ਮ- ਸਵੀਕਾਰ ਕਰ ਲੈਣ ਵੀ ਅਸੀਂ ਵਿਆਹ ਹੀ ਕਰਾਇਆ ਸੀ, ਕਿਹੜਾ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਜੀ।
ਹੂੰ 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 ਹੂੰ
ਅਤੇ ਚੱਲ ਵੀ ਜਿਹੜਾ ਕੋਈ ਹੋਣਾ ਸੀ ਹੋ ਗਿਆ, ਅਤੇ ਹੁਣ ਸਾਡੀ ਬੇਵੱਸ ਹੋਏ ਪਏ ਆ ਜੀ, ਸਾਨੂੰ ਮਾਰਨ ਮੂਰਨ ਨਾ।
ਇਹ ਲਵ ਮੈਰਿਜ ਕਰਾਈ ਵਾਲਾ ਪ੍ਰੇਮੀ ਜੋੜਾ ਤੇ ਇਹ ਹੱਥ ਜੋੜ ਕੇ ਮਿੰਨਤ ਕਰਦੇ ਆ, ਮੈਨੂੰ ਕਹਿੰਦੇ ਆ ਜਾਂ ਪਬਲਿਕ ਨੂੰ ਕਹਿੰਦੇ ਆ ਵੀ ਸਾਨੂੰ ਕਾਨੂੰਨ ਦੇ ਰਾਹੀਂ ਕੋਈ ਸੁਰੱਖਿਆ ਮਿਲੇ, ਸਿਕਿਉਰਿਟੀ ਮਿਲੇ, ਕਿਉਂਕਿ ਇੱਥੇ ਊਂ ਵੀ ਸਿਸਟਮ ਚੱਲਿਆ ਹੋਇਆ ਨਾ, ਸਿਕਿਉਰਿਟੀ ਸਾਨੂੰ ਮਿਲੇ ਤੇ ਸਾਡੀ ਜਾਨ ਬਚ ਜੇ, ਆਖੇ ਸਾਨੂੰ ਸਾਡੇ ਘਰ ਦੇ ਮਾਰ ਦੇਣਗੇ। ਕੁੜੀ ਦੀ ਪਹਿਲਾਂ ਕਿਤੇ ਅੰਗੇਜਮੈਂਟ ਹੋਈ ਸੀ, ਸ਼ਗਨ ਪਿਆ ਸੀ, ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਮਿੱਟੀ 'ਚ ਰੋਲ ਕੇ ਮਾਪਿਆਂ ਦੀ ਇੱਜ਼ਤ ਇਹਦੇ ਨਾਲ ਵਿਆਹ ਕਰਾਇਆ। ਇਹ ਆਪ ਵਿਹਲਾ, ਕੰਮੇ ਕਾਰ ਕੋਈ ਕਰਦਾ ਨਹੀਂ, ਮਾਂ ਪਿਓ ਨੇ ਬੇਦਖਲ ਕਰਤਾ। ਹੁਣ ਤੁਸੀਂ ਦੇਖ ਲਓ ਵੀ ਇਹਨਾਂ ਨੂੰ ਇਹ ਸਿਕਿਉਰਿਟੀ ਆ ਜਿਹੜੀ ਉਹ ਮਿਲਣੀ ਚਾਹੀਦੀ ਆ ਕਿ ਨਹੀਂ ਮਿਲਣੀ ਚਾਹੀਦੀ। ਡਿਮਾਂਡ ਇਹੀ ਕਰਦੇ ਆ ਕਿ ਸਾਨੂੰ ਸਿਕਿਉਰਿਟੀ।
ਬਈ ਯਾਰ ਹੁਣ ਬਈ ਮੇਰੀ ਗੱਲ ਸੁਣ ਇੱਕ ਯਾਰ, ਜੇ ਕੋਈ ਇੱਥੇ ਕੋਈ ਧਰਮਾਂ ਦੇ ਖਿਲਾਫ ਮਾੜਾ ਮੋਟਾ ਬੋਲ ਦਿੰਦਾ, ਕੋਈ ਚੱਕ ਕੇ ਬਿਆਨ ਦੇ ਦਿੰਦਾ ਫੋਨ 'ਤੇ ਜਾਂ ਦੇ ਕਿ ਲਾਈਵ ਹੋ ਗਏ, ਉਹਨਾਂ ਦਾ ਸਿਕਿਉਰਿਟੀ ਮਿਲ ਤੇ ਦੇ ਦਿੰਦੇ ਆ, ਸਿਕਿਉਰਿਟੀ ਮਿਲਦੀ ਇਹਨਾਂ ਨੂੰ, ਤੁਹਾਨੂੰ ਵੀ ਪਤਾ।
ਹਾਂ। ਹੂੰ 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 ਹੂੰ
ਅਤੇ ਜੇ ਅਸੀਂ ਵੀ ਸਿਕਿਉਰਿਟੀ ਮੰਗਦੇ ਹਾਂ, ਸਾਨੂੰ ਦੇ ਦੇਣਗੇ ਸਿਕਿਉਰਿਟੀ, ਤਾਂ ਫਿਰ ਕਿਹੜਾ ਕੋਈ ਘਸ ਜੂਗਾ, ਉਹਨਾਂ ਨੂੰ ਵੀ ਤਾਂ ਮਿਲਦੀ ਹੈ।
ਹੂੰ ਨਹੀਂ, ਤੁਸੀਂ ਤੁਸੀਂ ਵਿਆਹ ਇਸੇ ਚੱਕਰ 'ਚ ਕਰਾਇਆ ਵੀ ਤੁਹਾਨੂੰ ਸਿਕਿਉਰਿਟੀ ਮਿਲੇ?
ਬਈ ਯਾਰ ਸਿਕਿਉਰਿਟੀ ਮਿਲ ਜੇ ਫਿਰ, ਹਾਂ ਅਸੀਂ ਤਾਂ ਕਹਿੰਦੇ ਹਾਂ ਮਿਲੇ ਸਿਕਿਉਰਿਟੀ ਮਿਲੇ, ਅਤੇ ਫਿਰ ਬਈ ਐਂ ਤਾਂ ਫਿਰ ਜੇ ਨਾ ਸਿਕਿਉਰਿਟੀ ਮਿਲੀ, ਕੱਲ੍ਹ ਨੂੰ ਸਾਨੂੰ ਮਾਰਨ ਪਿਆ ਕੋਈ, ਅਤੇ ਫਿਰ ਬਈ ਐਂ ਤਾਂ ਅਸੀਂ ਗਲਤ ਰਾਹਾਂ 'ਤੇ ਤੁਰਦੇ, ਮਰਨਾ ਥੋੜ੍ਹਾ ਫਿਰ ਬਈ ਹੁਣ ਮੈਂ ਉਹਦੇ ਨਾਲ
ਹੂੰ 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 ਨਹੀਂ, ਐਦੂ ਬਾਅਦ ਗਲਤ ਰਾਹ ਤੇ ਕੀ ਮਿਲੇਗਾ? ਤੂੰ ਕੁੜੀ ਦੀ ਅੰਗੇਜਮੈਂਟ ਹੋਈ ਆ, ਇਹਨੂੰ ਤੂੰ ਕੱਢ ਲਿਆਇਆ, ਇਹਦੇ ਨਾਲ ਮਰਜ਼ੀ ਨਾਲ ਤੂੰ ਵਿਆਹ ਕਰਾ ਲਿਆ, ਐਦੂ ਗਲਤ ਕੰਮ ਤੈਨੂੰ ਲੱਗਦਾ ਕੋਈ ਹੋਰ ਹੋਊਗਾ?
ਗਲਤ ਕੰਮ। ਜੇ ਬਈ ਹੁਣ ਮੈਨੂੰ ਕੋਈ ਮਾਰਨ ਪਊਗਾ, ਮੇਰੇ ਕੋਲ ਸਿਕਿਉਰਿਟੀ ਹੈ ਨਹੀਂ ਗੀ
ਹਾਂ, ਤੇ ਕੰਮ ਹੀ ਤੂੰ ਇਹੋ ਜਿਹਾ ਕੀਤਾ ਮਾਰਨ, ਮੈਂ ਤੂੰ ਕਹਿੰਦਾ ਮਾਰਨ ਪਊ, ਤੈਨੂੰ ਲੱਗਦਾ ਵੀ ਜਿਹੜਾ ਤੈਨੂੰ ਮਾਰਨ ਪਊਗਾ ਉਹ ਸਹੀ ਪਊਗਾ ਤੈਨੂੰ ਕਿ ਗਲਤ ਪਊਗਾ? ਪਹਿਲਾਂ ਐਂ ਦੱਸ ਦੇ, ਤੂੰ ਗਲਤੀ ਕੀਤੀ ਕਿ ਨਹੀਂ ਕੀਤੀ?
ਯਾਰ, ਉਹ ਚੱਲ ਮੈਂ ਤਾਂ ਫਿਰ ਬਈ ਸਿਕਿਉਰਿਟੀ ਮੰਗਦਾ, ਸਿਕਿਉਰਿਟੀ ਦੇ ਦੇਣਾ ਸਾਰਾ ਕੁਝ ਬਾਜੂ, ਨਹੀਂ ਵੀ ਮੈਂ ਵੀ ਕਿਸੇ ਨੂੰ ਮਾਰ ਦੂੰਗਾ।
ਹੁਣ ਤੁਸੀਂ ਇਹ ਦੇਖ ਲਓ, ਇਹ ਕਹਿੰਦਾ ਵੀ ਜਿਹੜੇ ਆ ਬੰਦੇ ਗਲਤ ਫਲਤ ਬੋਲਦੇ ਆ, ਜਿਨ੍ਹਾਂ ਨੂੰ ਸਿਕਿਉਰਟੀਆਂ ਪੰਜਾਬ 'ਚ ਮਿਲ ਜਾਂਦੀਆਂ ਜਾਤਾਂ ਪਾਤਾਂ ਦੇ ਖਿਲਾਫ ਬੋਲ ਕੇ, ਧਰਮ ਦੇ ਖਿਲਾਫ ਬੋਲ ਕੇ, ਅਸੀਂ ਤੇ ਮੈਰਿਜ ਕਰਾਈ ਆ, ਠੀਕ ਆ, ਜੇ ਮੈਨੂੰ ਵੀ ਸਿਕਿਉਰਿਟੀ ਮਿਲਣੀ ਚਾਹੀਦੀ ਆ, ਮੇਰਾ ਪੂਰਾ ਹੱਕ ਆ, ਤੇ ਜੇ ਮੇਰੇ ਨਾਲ ਕੋਈ ਧੱਕਾ ਕਰੂ ਤਾਂ ਫਿਰ ਮੈਂ ਵੀ ਕਰੂੰ। ਕੀ ਲੱਗਦਾ ਜਿਹੜੇ ਹਿਸਾਬ ਨਾਲ ਤੁਹਾਡੀ ਸਥਿਤੀ ਹੋਈ ਪਈ ਆ, ਜਿਉਂਦੇ ਰਹੋਗੇ ਤੁਸੀਂ?
ਬਈ ਜ ਅਸੀਂ ਬਈ ਮਾਰ ਦਿਆਂਗੇ ਇਹਨੂੰ ਫਿਰ ਬਈ, ਜੇ ਸਾਨੂੰ ਕੋਈ ਮਾਰਨ ਪਊ, ਜੇ ਸਿਕਿਉਰਿਟੀ ਨਾ ਮਿਲੀ ਫਿਰ
ਅਸੀਂ ਜਿਉਂਦੇ ਰਵਾਂਗੇ ਵੀਰੇ।
ਹੂੰ
ਬਈ ਮੈਂ ਹੁਣ ਆਪਦਾ ਪਿਆਰ ਤਾਂ ਨਹੀਂ ਛੱਡ ਸਕਦਾ। ਜੇ ਮੈਂ ਇੱਦਾਂ ਦਾ ਉਹ ਕੀਤਾ ਲੈ ਕੇ ਆਇਆ ਇਹਨੂੰ, ਹੁਣ ਐਂ ਤਾਂ ਨਹੀਂ ਮਾਰਨਾ ਤਾਂ ਨਹੀਂ ਦੇਣਾ ਬਈ।
ਹੂੰ ਹੂੰ ਨਹੀਂ, ਤੂੰ ਲਿਆਉਂਦਾ ਠੀਕ ਆ, ਲਵ ਮੈਰਿਜ ਕਰਾਉਂਦਾ, ਲਵ ਮੈਰਿਜ ਕਰਾਉਣਾ ਕੋਈ ਗੁਨਾਹ ਨਹੀਂ, ਕੋਈ ਗਲਤੀ ਨਹੀਂ, ਇਹ ਮੰਨਦੇ ਆ ਜ਼ਰੂਰ, ਪਰ ਅਗਲਿਆਂ ਦੇ ਘਰੇ ਦੱਸਦਾ।
ਅਤੇ ਹੁਣ ਮੈਂ ਇਸ ਤਾਂ ਕਹਿੰਦਾ ਸਾਨੂੰ ਸਿਕਿਉਰਿਟੀ ਮਿਲੇ ਪਹਿਲੀ ਗੱਲ।
ਤੂੰ ਇਹ ਸੋਚ, ਪਹਿਲਾਂ ਮੈਨੂੰ ਇੱਕ ਗੱਲ ਦੱਸ ਜਿੱਥੇ ਇਹਦਾ ਸ਼ਗਨ ਪਿਆ ਸੀ ਉਹ ਪਰਿਵਾਰ ਦੀ ਇੱਜ਼ਤ ਕੀ ਰਹੀ ਹੋਊ, ਇਹਦੇ ਮਾਂ ਪਿਓ ਦੀ ਕੀ ਇੱਜ਼ਤ ਰਹੀ ਹੋਊ?
ਬਈ ਯਾਰ ਉਹਦਾ ਚੱਲ ਅਸੀਂ ਬਈ ਮੰਨਦੇ ਹਾਂ, ਜਿੱਥੇ ਉਹਨਾਂ ਦਾ ਸ਼ਗਨ ਪੈਂਦਾ ਸੀ ਉਹ ਮੁੰਡੇ ਨੂੰ ਪੁੱਛ ਲੈਂਦਾ ਇੱਕ ਵਾਰੀ ਬਈ ਤੇਰੀ ਕੋਈ ਗੱਲਬਾਤ ਤਾਂ ਹੈ ਨਹੀਂ, ਉਹਦਾ ਪੁੱਛ ਐਂ ਪੁੱਛ ਹੀ ਲੈਂਦੇ ਆ ਬਈ, ਹੁਣ ਪੁੱਛ ਲੈਂਦਾ ਉਹ ਮਾੜਾ ਜਿਹਾ ਦੱਸ ਦਿੰਦੀ ਫਿਰ ਵੀ ਹੈਗੀ ਆ ਮੇਰੀ।
ਹੂੰ ਹੂੰ ਅੱਛਾ, ਹੁਣ ਉਹ ਮੁੰਡਾ ਪੁੱਛਦਾ ਇਹਨੂੰ। ਅੱਛਾ, ਹੂੰ ਇਹਨੂੰ ਪੁੱਛਿਆ ਸੀ ਤੂੰ ਗੱਲ ਕਰਨ ਤੋਂ ਪਹਿਲਾਂ ਵੀ ਤੇਰੀ ਕਿਤੇ ਗੱਲਬਾਤ ਹੈਗੀ ਆ?
ਇਹ ਤਾਂ ਮੇਰੇ ਨਾਲ ਹੀ, ਹੋਰ ਕਿਸੇ ਨਾਲ ਹੈ?
ਪੱਕਾ ਪਤਾ ਇਹ ਨਹੀਂ?
ਹਾਂ।
ਜਦੋਂ ਇਹਦੇ ਨਾਲ ਗੱਲ ਕੀਤੀ, ਜਿਹੜਾ ਇਹ ਸਵਾਲ ਕਹਿੰਦਾ ਵੀ ਜਿੱਥੇ ਤੇਰਾ ਸ਼ਗਨ ਪਿਆ ਸੀ ਉਹ ਮੁੰਡਾ ਤੈਨੂੰ ਪੁੱਛਦਾ, ਤੂੰ ਇਹਨੂੰ ਪੁੱਛਿਆ ਸੀ ਗੱਲ ਕਰਨ ਤੋਂ ਪਹਿਲਾਂ?
ਨਹੀਂ।
ਉਹਦਾ ਬਈ ਯਾਰ ਸਾਡਾ ਪਿਆਰ ਸੀ ਯਾਰ ਬਈ ਯਾਰ, ਉਹਦਾ ਸਾਡੀ ਸ਼ੁਰੂਆਤ ਹੋਈ ਹੈ, ਚਾਰ ਪੰਜ ਸਾਲ ਹੋ ਗਏ ਬਈ।
ਕਦੋਂ ਕਦੋਂ ਗੱਲਬਾਤ ਹੋਈ ਸੀ? ਕੀ ਕਿੱਥੇ ਗੱਲ ਹੋਈ ਸੀ, ਕਿਹੜੇ ਕਿੱਥੇ ਮਿਲੇ ਕਿੱਥੇ?
ਮੈਂ ਉਦੋਂ ਪੜ੍ਹਦਾ ਹੁੰਦਾ ਸੀ ਬਈ, ਅਤੇ ਇਹ ਉਦੋਂ ਜਾਂਦੇ ਹੁੰਦੇ ਸੀ ਨਰਸਿੰਗ ਕਰਨ, ਉਦੋਂ ਹੋਈ ਹੈ ਵੀ ਸਾਡੀ ਗੱਲ।
ਹੂੰ ਹੂੰ ਹੂੰ
ਉਦੋਂ ਤਾਂ ਫਿਰ ਜਦੋਂ ਸਾਡਾ ਤਾਂ ਪਿਆਰ ਸੀ ਨਾ ਵੀ ਇਹਨੇ ਹੁਣ ਮੈਥੋਂ ਕੀ ਪੁੱਛਣਾ ਹੈਗਾ, ਜਿੱਥੇ ਉਹਨਾਂ ਦਾ ਵਿਆਹ ਹੁੰਦਾ ਸੀ ਉਹ ਮੁੰਡੇ ਦਾ ਹੱਕ ਨਹੀਂ ਬਣਦਾ ਸੀ ਇੱਕ ਵਾਰੀ ਤਾਂ ਪੁੱਛਦਾ ਹੀ ਬਈ ਤੇਰੀ ਕਿਤੇ ਗੱਲ ਗੁੱਲ ਤਾਂ ਹੈ ਨਹੀਂ ਬਈ।
ਹੂੰ ਲਓ ਹੁਣ ਇਹ ਬੰਦੇ ਦੀ ਗੱਲ ਤੁਸੀਂ ਇਹ ਸੁਣ ਲਓ ਵੀ ਜਿੰਨੇ ਮੁੰਡੇ ਕੁੜੀਆਂ ਦੇ ਆਪਸ ਦੇ ਵਿੱਚ ਸ਼ਗਨ ਪੈਂਦੇ ਆ, ਅੱਗੇ ਘਰ ਵਸਣੇ ਆ, ਵਿਆਹ ਹੋਣੇ ਆ, ਇਹ ਤਾਂ ਕਹਿੰਦਾ ਉਹਨਾਂ ਨੂੰ ਪੁੱਛਣਾ ਚਾਹੀਦਾ ਕੁੜੀ ਮੁੰਡੇ ਨੂੰ। ਤੇ ਫਿਰ ਕੁੜੀਏ ਤੂੰ ਉਹਨੂੰ ਦੱਸ ਦਿੰਦੀ ਸ਼ਗਨ ਤਾਂ ਤੇਰਾ ਉਹ ਮੁੰਡੇ ਦੇ ਨਾਲ ਵਹਿ ਕੇ ਪਿਆ ਸੀ,
ਤੇ ਪੁੱਛਣਾ ਤਾਂ ਬਈ ਉਹਨੇ ਸੀ ਪਹਿਲਾਂ ਯਾਰ, ਉਹ ਪਹਿਲਾਂ ਪੁੱਛ ਲੈਂਦਾ ਮੁੰਡਾ, ਕੁੜੀ ਨਹੀਂ ਨਾ ਪਹਿਲਾਂ ਦੱਸ
ਤੇ ਇਹ ਦੱਸ ਦਿੰਦੀ ਨਾ। ਇਹਦੀ ਤਾਂ ਗੱਲ ਸੀਗੀ, ਉਹਦੀ ਕਿਹੜਾ ਗੱਲ ਸੀ? ਉਹ ਹੋ ਸਕਦਾ ਵਧੀਆ ਬੰਦਾ ਹੋਵੇ, ਸਿਆਣਾ ਹੋਵੇ, ਜਿਹੜੇ ਨੇ ਇੱਥੋਂ ਤੱਕ ਸ਼ਗਨ ਪਵਾ ਲਿਆ ਹਨਾ।
ਬਈ।
ਜੇ ਉਹ ਇਹੋ ਜਿਹਾ ਹੁੰਦਾ ਤਾਂ ਹੋ ਸਕਦਾ ਇਹਦੇ ਨਾਲ ਸ਼ਗਨ ਹੀ ਨਾ ਪਵਾਉਂਦਾ।
ਤੇ ਜੇ ਬਈ ਹੁਣ ਮੇਰੀ ਗੱਲ ਪਹਿਲ ਤਾਂ ਮੁੰਡੇ ਨੇ ਕਰਨੀ ਸੀ, ਜੇ ਮੰਨ ਲੈ ਇਹਨਾਂ ਦਾ ਕੱਲ੍ਹ ਨੂੰ ਵਿਆਹ ਹੋ ਜਾਂਦਾ ਅਤੇ ਮੈਂ ਇਹਨੂੰ ਫੇਰ ਲੈ ਜਾਂਦਾ ਅਤੇ ਫਿਰ ਉਹਦਾ ਕੀ ਰਹਿੰਦਾ ਵੀ ਉਹ ਇੱਜ਼ਤ ਉਹਦੀ ਬਚੀ ਹੈ।
ਹੂੰ ਹੂੰ ਤੇ ਹੁਣ ਕਿਹੜਾ ਤੂੰ ਉਹਦਾ ਰਹਿਣ ਦਿੱਤਾ ਕੁਛ?
ਹੁਣ ਹਜੇ ਉਹਦਾ ਵਿਆਹ ਤਾਂ ਨਹੀਂ ਨਾ ਹੋਇਆ ਸੀ ਬਈ ਕਿੱਥੇ।
ਪਰ ਸ਼ਗਨ ਤਾਂ ਪਿਆ ਨਾ ਉਹਦਾ ਮਾਂ ਪਿਓ ਨੂੰ, ਤੇ ਇਹ ਗੱਲਾਂ ਚੁੱਭੀਆਂ ਹੋਣਗੀਆਂ।
ਉਹ ਤਾਂ ਚੱਲ ਬਈ ਮੰਨਦੇ ਫਿਰ ਇੱਕ ਵਾਰੀ ਮੁੰਡਾ
ਤੇ ਫਿਰ ਤੂੰ ਕੁੜ ਕੇ ਦੱਸ ਦਿੰਦੀ, ਕਦੇ ਤਾਂ ਤੇਰੀ ਗੱਲ ਉਹ ਮੁੰਡੇ ਨਾਲ ਹੋਈ, ਉਹ ਸ਼ਗਨ ਪਿਆ ਆਖਰ ਆਇਆ, ਬਾਅਦ ਚ ਵੀ ਬੰਦਾ ਗੱਲਬਾਤ ਕਰਦਾ ਰਹਿੰਦਾ, ਤੂੰ ਦੱਸ ਦਿੰਦੀ।
ਨਹੀਂ, ਉਹ ਫੋਨ ਲਾਉਂਦਾ ਹੁੰਦਾ ਸੀ, ਮੈਂ ਚੱਕਦੀ ਨਹੀਂ ਸੀ, ਨਾ ਹੀ ਉਹਨੇ ਮੈਨੂੰ ਪੁੱਛਿਆ। ਜਦੋਂ ਸ਼ਗਨ ਪਿਆ ਉਹਨੇ ਕੋਈ ਗੱਲ ਨਹੀਂ ਪੁੱਛੀ, ਸਿੱਧਾ ਕਹਿੰਦਾ ਮੈਨੂੰ ਪਸੰਦ ਆ ਸ਼ਗਨ ਪਾਉਣਾ।
ਫੋਨ ਬਈ ਇਹਨੂੰ ਮੈਂ ਚੱਕਣ ਹੀ ਨਹੀਂ ਦਿੱਤਾ।
ਤੂੰ ਨਹੀਂ ਚੱਕਣ ਦਿੱਤਾ ਫੋਨ।
ਮੈਂ ਫੋਨ ਇਹਨੂੰ ਮੈਂ ਕਾਹਤੋਂ ਚੱਕਣ ਦਿਆਂ ਬਈ, ਜਦੋਂ ਪਿਆਰ ਹੀ ਮੈਨੂੰ ਕਰਦੀ ਹੋਰ ਬੰਦਾ
ਅੱਛਾ, ਡਿਊਟੀ ਕਿੰਨੇ ਤੋਂ ਕਿੰਨੇ ਟਾਈਮ ਸੀਗੀ ਤੇਰੀ ਹਸਪਤਾਲ 'ਚ ਕਦੇ? ਨਾਈਟ
ਸਵੇਰੇ ਅੱਠ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ।
ਨਾਈਟ ਦੀ ਵੀ ਹੁੰਦੀ ਸੀ?
ਨਾਈਟ ਵੀ ਹੁੰਦੀ ਸੀ।
ਦੋਨੇ ਟਾਈਮ।
ਦੋਨੋਂ ਟਾਈਮ।
ਤੇ ਫਿਰ ਤੂੰ ਇੱਕ ਵਾਰੀ ਤਾਂ ਆਪਦੇ ਮਾਂ ਪਿਓ ਨੂੰ ਦੱਸਦੀ ਕਿ ਵੀ ਆਹਾ ਗੱਲ ਆ, ਹੁਣ ਤੈਨੂੰ ਪਤਾ ਲੱਗਦਾ ਵੀ ਤੇਰੇ ਭਰਾ ਜਾਂ ਤੇਰੇ ਮਾਂ ਪਿਓ ਪਿੰਡ 'ਚ ਮੂੰਹ ਦਿਖਾਉਣ ਜੋਗੇ ਹੈਗੇ ਆ?
ਹਾਂ, ਉਹ ਤਾਂ ਮੈਨੂੰ ਪਤਾ ਵੀ ਉਹਨਾਂ ਦੀ ਇੱਜ਼ਤ ਖਰਾਬ ਹੋ ਗਈ ਆ, ਪਰ ਮੈਂ ਪਿਆਰ ਕਰਦੀ ਸੀ, ਛੱਡ ਨਹੀਂ ਸੀ ਸਕਦੀ ਗੀ।
ਹੂੰ ਅੱਛਾ, ਜਿਨ੍ਹਾਂ ਨੇ ਤੈਨੂੰ ਵੀਹ ਬਾਈ ਸਾਲ ਦੀ ਪਾਲ ਕੇ ਪੜ੍ਹਾ ਕੇ ਇੱਥੇ ਨੌਕਰੀ ਤੇ ਲਾਤਾ, ਉਹ ਪਿਆਰ ਨਹੀਂ ਕਰਦੇ ਸੀ ਤੈਨੂੰ?
ਕਰਦੇ ਸੀ, ਪਰ ਦਿਲੋਂ ਪਿਆਰ ਤਾਂ ਮੈਂ ਇਹਨਾਂ ਨੂੰ ਹੀ ਕਰਦੀ
ਤੇ
ਬਈ ਫਿਰ ਜੇ।
ਸੀਗੀ।
ਉਹਨਾਂ ਨਾਲ ਦੁਸ਼ਮਣੀ ਸੀ?
ਇਹਨਾਂ ਨਾਲ ਮੈਂ ਉਮਰ ਕੱਢਣੀ ਸੀ।
ਹਾਂ
ਅੱਛਾ, ਉਹਨਾਂ ਨਾਲ ਉਮਰ ਨਹੀਂ ਜਿਨ੍ਹਾਂ ਨੇ ਤੈਨੂੰ ਪਾਲ ਕੇ ਇੱਥੋਂ ਤਾਈਂ ਲਿਆਂਦਾ। ਤੈਨੂੰ ਪਤਾ ਤੇਰੀ ਇਹ ਗਲਤੀ ਦੇ ਕਰਕੇ ਅੱਗੇ ਕਿੰਨੀਆਂ ਕੁੜੀਆਂ ਦਾ ਨੁਕਸਾਨ ਹੋਊਗਾ?
ਬਈ ਉਹ ਕੁੜੀਆਂ ਦਾ ਨਾ ਹੈ ਨਾ ਹੁਣ ਉਹ ਬਈ ਗਾਂਹ ਜੇ ਮਤਲਬ ਕੁੜੀਆਂ ਜਿਹੜੇ ਵੀਡੀਓ ਦੇਖਣਗੇ ਅਤੇ ਉਹ ਮੁੰਡੇ ਪੁੱਛ ਲਿਆ ਕਰਨਗੇ ਕੁੜੀ ਨੂੰ ਆਪੇ ਵੀ ਤੇਰੀ ਗੱਲ ਤਾਂ ਹੈ ਨਹੀਂ ਕਿਸੇ ਨਾਲ।
ਹੂੰ ਅੱਛਾ, ਇਹ ਇਹ ਮਾਂ ਪਿਓ ਦਾ ਪਿਆਰ ਭੁੱਲ ਵਿਹਲਾ ਤੂੰ ਹੈਗਾ, ਕੀ ਤੋਂ ਨੌਕਰੀ ਮਿਲ ਜੂ?
ਨਹੀਂ ਬਈ ਮੈਨੂੰ ਨੌਕਰੀ ਮਿਲ ਜੂਗੀ ਕੀ ਪਤਾ।
ਜਾਨ ਤਾਂ ਤੁਸੀਂ ਲਕੋਂਦੇ ਤਾਂ ਆਪਦੀ ਜਾਨ ਫਿਰਦੇ ਹੋ, ਨੌਕਰੀ ਤੈਨੂੰ ਕਿਹੜੇ ਹਰੇ ਪੈਨ ਨਾਲ ਸਾਈਨ ਕਰਕੇ ਦੇ ਦੇਣਗੇ?
ਉਹ ਤਾਂ ਬਈ ਹੁਣ ਸਾਨੂੰ ਪੰਜ ਸੱਤ ਦਿਨਾਂ ਦੀ ਕੋਈ ਕਠਿਨਾਈ ਹੈ ਤਾਂ ਹੀ ਅਸੀਂ ਤੁਹਾਨੂੰ ਸੱਦਿਆ ਵੀ ਸਾਨੂੰ ਸਿਕਿਉਰਿਟੀ ਮਿਲ ਜੇ ਬਈ। ਅਤੇ ਜੇ ਨਾ ਸਿਕਿਉਰਿਟੀ ਮਿਲੀ, ਜੇ ਮੈਂ ਗਲਤ ਰਾਹ 'ਤੇ ਤੁਰ ਪਿਆ ਫਿਰ ਤਾਂ ਬਈ ਪੈਸੇ ਹੀ ਪੈਸੇ ਹੋ ਜਾਣਗੇ।
ਹੂੰ ਤੇ ਨਹੀਂ ਫਿਰ ਇੱਕ ਮਿੰਟ, ਗਲਤੀਆਂ ਤੂੰ ਕੀਤੀਆਂ, ਗਲਤ ਰਾਹ ਤੇ ਤੁਰ ਪਏਗਾ, ਕਿਸੇ ਦਾ ਕੀ ਲੈ ਜਾਏਗਾ? ਘਰੋਂ ਤੂੰ ਬੇਦਖਲਾਂ, ਠੀਕ ਆ, ਇਹਨਾਂ ਦੇ ਘਰ ਦੇ ਤੈਨੂੰ ਵੱਢਣ ਨੂੰ ਫਿਰਦੇ ਆ, ਤੂੰ ਕੀ ਕਰ ਲੇਗਾ ਗਲਤ ਰਾਹ ਤੇ ਤੁਰ ਕੇ?
ਗਲਤ ਰਾਹ 'ਤੇ ਤੁਰ ਕੇ ਬਈ ਫਿਰ ਮੈਂ ਜਿਵੇਂ ਉਹ ਗੈਂਗਸਟਰ ਹੁੰਦੇ ਆ, ਪੈਸੇ ਹੀ ਪੈਸੇ ਕਰ ਲੂੰ ਬਈ, ਮੈਨੂੰ ਕੋਈ ਮੈਂ ਫਿਰ ਸਾਰਾ ਕੁਛ ਕਰ ਲੂੰਗਾ ਮੈਂ ਕਰ
ਹੂੰ ਸਾਹ ਤੇਰੇ 'ਚ ਮੇਰੇ ਵਾਂਗੂ ਢਾਈ ਆ, ਤੂੰ ਕੀ ਗੈਂਗਸਟਰ ਬਣ ਜਾਏਗਾ?
ਬਈ ਯਾਰ ਉਹਦਾ ਫਿਰ ਸਾਰਾ ਕੁਝ ਉਹਦਾ ਚੱਲਦਾ ਹੀ ਜਾਂਦਾ ਬਈ ਬਾਹਰ।
ਕੀ ਚੱਲ ਜਾਂਦਾ?
ਜਦੋਂ ਬਈ ਗਲਤ ਆ ਤੇ ਬੰਦਾ ਤੁਰ ਹੀ ਪਿਆ, ਫਿਰ ਢਾਈ ਸਾਹ ਗਈ ਤੇ ਪੰਜ ਸਾਹ ਗਈ, ਫਿਰ ਤਾਂ ਆਪਾਂ ਬਈ ਪਿਸਤੌਲ ਲਿਆਵਾਂਗੇ।
ਹੂੰ ਜਾਣੀ ਹਜੇ ਤੈਨੂੰ ਕੋਈ ਇਸ ਚੀਜ਼ ਦਾ ਪਛਤਾਵਾ ਨਹੀਂ ਕਿ ਵੀ ਇਹਦੀ ਵੀ ਇੱਜ਼ਤ ਰੁਲੂਗੀ ਮਗਰੋਂ?
ਇਹਨੇ ਮੈਂ ਕਿ ਨਾਲ ਹੀ ਰੱਖੂੰਗਾ ਬਈ।
ਅੱਛਾ, ਤੈਨੂੰ ਕਿਤੇ ਤੇਰੇ ਵਾਲੀ ਜੇਲ੍ਹ 'ਚ ਨਾ ਦੋਨਾਂ ਨੂੰ ਇਕੱਠਿਆਂ ਨੂੰ ਨਾ ਬਹਾ ਦੇਣ ਉਹ।
ਅਸੀਂ ਜੇਲ੍ਹ 'ਚ ਜਾਂਦੇ ਨਹੀਂ ਬਈ, ਜਿਵੇਂ ਭੱਜ ਲੈਂਦੇ ਹੁੰਦੇ ਸੀ ਉਵੇਂ ਭੱਜ ਲਾਂਗੇ।
ਹੂੰ ਇਹ ਗਲਤ ਰਾਹ ਪੈਣ ਨੂੰ ਫਿਰਦੇ ਨੂੰ, ਗਲਤ ਰਾਹ ਜਾਂਦੇ ਤੇ
ਨਹੀਂ।
ਸਾਨੂੰ ਫਿਰ ਬਈ ਸਿਕਿਉਰਿਟੀ ਮਿਲ ਜੇ ਜਦੋਂ ਜ- ਜਿਹੜੇ
ਤੇ ਫੇਰ ਦੱਸ। ਹੂੰ ਕੱਲੀ ਸਿਕਿਉਰਿਟੀ ਕਿਵੇਂ ਮਿਲੂਗੀ? ਸਿਕਿਉਰਿਟੀ ਨੂੰ ਰੱਖੇਗਾ ਕਿੱਥੇ? ਰਹਿਣ ਨੂੰ ਤੇਰੇ ਕੋਲੇ ਜਗ੍ਹਾ ਨਹੀਂ। ਤੂੰ ਇਹ ਵੀ ਤਾਂ ਸੋਚਣਾ ਰੱਖੇਗਾ ਕਿੱਥੇ?
ਉਹ ਬਈ ਉਹਨਾਂ ਨੂੰ ਬਈ ਮੈਂ ਕਰ ਦੂੰ ਐਡਜਸਟ, ਅਸੀਂ ਕੋਈ ਨਹੀਂ ਬਈ।
ਕਿੱਥੇ? ਪਹਿਲਾਂ ਆਪ ਤਾਂ ਐਡਜਸਟ ਹੋਵੋ, ਸਿਕਿਉਰਿਟੀ ਨੂੰ ਕਿੱਥੇ ਐਡਜਸਟ ਕਰ ਲੇਗਾ?
ਬਈ ਜੇ ਸਾਨੂੰ ਮਿਲੇ ਤਾਂ ਸਹੀ ਸਿਕਿਉਰਿਟੀ, ਜਦੋਂ ਜਿਹੜੇ ਦੋ ਵਾਰ ਜੇ ਮੈਂ ਹੁਣ ਕੱਲ੍ਹ ਨੂੰ ਫੋਨ 'ਤੇ ਕਿਸੇ ਦੇ ਖਿਲਾਫ, ਧਰਮ ਦੇ ਖਿਲਾਫ ਬੋਲਦੇ ਆ, ਫਿਰ ਤਾਂ ਮੈਨੂੰ ਮਿੰਟ ਸਿਕਿਉਰਿਟੀ ਮਿਲ ਜੂਗੀ।
ਹੂੰ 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 ਸਹੀ ਸਹੀ ਕੀਤਾ ਕਿਹੜਾ?
ਇਹ ਹੁਣ ਮੈਂ ਸਹੀ ਕੰਮ ਕੀਤਾ, ਹੁਣ ਮੈਨੂੰ ਮਿਲਦੀ ਨਹੀਂ।
ਮੈਡਲ ਜਿੱਤਿਆ ਕੋਈ?
ਵਿਆਹ ਕਰਾਇਆ ਬਈ ਮੈਂ।
ਨਹੀਂ, ਵਿਆਹ ਕਰਾਇਆ ਦੱਸ ਕੇ ਕਰਾਉਂਦਾ ਫਿਰ ਤੂੰ।
ਬਈ ਦੱਸ ਕੇ ਤਾਂ ਹੁਣ ਚੱਲ ਇਹਨੇ ਨਹੀਂ ਦੱਸੀ, ਉਹ ਚੱਲ ਇਹਦੀ ਗਲਤੀ, ਇਹਨੇ ਦੱਸਣਾ ਸੀਗਾ।
ਹੂੰ ਹੂੰ
ਮੈਂ ਤੈਨੂੰ ਕਿਹਾ ਸੀ ਵੀ ਤੂੰ ਦੱਸ ਦੇ। ਇਹਦੇ ਘਰ ਦੇ ਬਈ ਉਹ ਕਹਿੰਦੇ ਵੀ ਤੂੰ ਗਰੀਬ ਆ, ਫਿਰ ਬਈ ਹੁਣ ਮੈਂ ਕੀ ਕਰਾਂ, ਉਹ ਕਹਿ ਦਿੰਦੇ ਵੀ ਚੱਲ ਅਸੀਂ ਕਰ ਦਿੰਦੇ ਹਾਂ, ਮੈਨੂੰ ਨੌਕਰੀ ਮਿਲ ਹੀ ਜਾਣੀ ਸੀ।
ਚੱਲ ਆਪਦੇ ਮਾਂ ਪਿਓ ਬਾਰੇ ਵੀ ਨਹੀਂ ਸੋਚਿਆ ਵੀ ਉਹ ਇੰਨੇ ਔਖੇ ਸੌਖੇ ਹੋਣਗੇ, ਉਹਨਾਂ ਦੀ ਵੀ ਇੱਜ਼ਤ ਆ, ਤੈਨੂੰ ਬੇਦਖਲ ਉਹਨਾਂ ਨੂੰ ਮਜਬੂਰ ਕਰਨਾ ਪਿਆ।
ਉਹਨਾਂ ਨੂੰ ਤਾਂ ਬਈ ਮੈਂ ਮਨਾ ਲੂੰਗਾ, ਹੌਲੀ ਹੌਲੀ ਮੈਂ ਉਹਨਾਂ ਨੂੰ ਮਨਾ ਲੂੰਗਾ।
ਹੂੰ ਹੁਣ ਮੰਨਿਆ ਕਿ ਹਜੇ ਨਹੀਂ ਮੰਨਿਆ?
ਹਜੇ ਤਾਂ ਨਹੀਂ ਬਈ ਮੰਨੇ ਤਾਂ ਤੱਤੇ ਤੱਤੇ ਤਾਂ ਬਈ ਹੁੰਦੇ ਹੀ ਆ।
ਹੂੰ
ਹੌਲੀ ਹੌਲੀ ਮੈਨੂੰ ਐਂ ਸੀਗਾ ਵੀ ਚੱਲ, ਮੈਨੂੰ ਪਹਿਲਾਂ ਤਾਂ ਐਂ ਸੀ ਵੀ ਉਹਨਾਂ ਨੇ ਗੁੱਸੇ ਨਹੀਂ ਕਰਨਾ, ਚੱਲ ਉਹ ਕਹਿੰਦੇ ਵੀ ਤੂੰ ਗਲਤ ਕੀਤਾ।
ਹੂੰ
ਮੇਰਾ ਇਰਾਦਾ ਸੀਗਾ ਵੀ ਉਹਨਾਂ ਦੀ ਮਿੰਨਤਵਾੜੀ ਕਰ ਲੂੰਗਾ ਮੈਂ।
ਹੂੰ
ਹਾਂ, ਉਹ ਉਹਨਾਂ ਨੂੰ ਉਹਨੂੰ ਗਾਲਾਂ ਕੱਢ ਕੇ ਗਏ ਆ ਮੇਰੇ ਮਾਂ ਪਿਓ ਨੂੰ ਵੀ, ਇਹਨਾਂ ਦੇ ਘਰਦਿਆਂ ਨੇ।
ਕਿਹਨੂੰ? ਤੇਰੇ ਮਾਂ ਪਿਓ ਨੂੰ ਗਾਲਾਂ ਕਿਹੜੀਆਂ ਕੱਢੀਆਂ? ਕੀ ਕਹਿੰਦੇ ਆ?
ਉਹ ਕਹਿੰਦੇ ਵੀ ਤੁਹਾਡੇ ਮੁੰਡੇ ਨੇ ਸਾਡੀ ਇੱਜ਼ਤ ਰੋਲੀ ਆ, ਅਸੀਂ ਮਾਰਾਂਗੇ ਤੁਹਾਡੇ ਮੁੰਡੇ ਨੂੰ।
ਹੂੰ
ਉਹਨਾਂ ਨੂੰ ਮਾੜਾ ਚੰਗਾ ਬੋਲੇ ਆ, ਤਾਂ ਕਰਕੇ ਉਹ ਮੇਰੇ 'ਤੇ ਔਖੇ ਹੋ ਗਏ ਵੀ ਸਾਨੂੰ ਤੁਸੀਂ ਸਾਡੀ ਇੱਜ਼ਤ ਰੋਲੀ ਜਾਂਦੇ ਆ, ਵੀ ਸਾਨੂੰ ਤਾਂ ਤੀਜੇ ਪਿੰਡੋਂ ਆ ਕੇ ਲੋਕ ਵੀ ਮਾੜਾ ਚੰਗਾ ਬੋਲ ਕੇ ਪਿੰਡ 'ਚ, ਵੀ ਸਾਡੀ ਕੀ ਇੱਜ਼ਤ ਰਹਿ ਗਈ।
ਹੂੰ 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 ਹੂੰ
ਤੇ ਤਾਂ ਕਰਕੇ ਉਹ ਮੇਰੇ ਨਾਲ ਗੁੱਸੇ ਆ, ਨਹੀਂ ਤਾਂ ਮੇਰੇ ਨਾਲ ਉਹਨਾਂ ਨੇ ਗੁੱਸੇ ਨਹੀਂ ਹੋਣਾ ਸੀਗਾ, ਤੇ ਨਹੀਂ ਤਾਂ ਮੈਨੂੰ ਉਹਨੇ ਸਵੀਕਾਰ ਕਰਨਾ ਹੀ ਸੀ।
ਹੂੰ ਹੁਣ ਤੁਸੀਂ ਦੇਖ ਲਓ, ਆਂਦਾ ਮੇਰੇ ਮਾਂ ਪਿਓ ਨੂੰ ਵੀ ਗਾਲਾਂ ਕੱਢੀਆਂ। ਹੁਣ ਤੁਸੀਂ ਦੇਖੋ ਵੀ ਮਾਂ ਪਿਓ ਦਾ ਕੀ ਕਸੂਰ ਆ, ਪਰ ਕਿਤੇ ਨਾ ਕਿਤੇ ਵੱਡੀ ਗਲਤੀ ਇਹਨਾਂ ਦੀ। ਹੁਣ ਤੁਸੀਂ ਚਾਹੁੰਦੇ ਕੀ ਹੋ ਅਸਲ ਦੇ ਵਿੱਚ, ਇਹ ਗੱਲ ਦੱਸੋ ਪਬਲਿਕ ਨੂੰ, ਕੀ ਚਾਹੋ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਕੱਠੇ ਰਹਿਣਾ ਚਾਹੁੰਦੇ ਹਾਂ, ਸਾਨੂੰ ਸਿਕਿਉਰਿਟੀ ਚਾਹੀਦੀ, ਸਾਨੂੰ ਪੁਲਿਸ ਵਾਲੇ ਵੀ ਨਹੀਂ ਸੁਣਦੇ ਪਏ ਗੇ ਸਾਡੀ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਕਹਿੰਦੇ ਅਸੀਂ ਸਿਕਿਉਰਿਟੀ ਨੂੰ ਕੀ ਕਰੀਏ ਤੁਹਾਨੂੰ।
ਉਹ ਤਾਂ ਕਹਿੰਦੇ ਬਈ ਤੁਸੀਂ ਆਦਾ ਕੀਤਾ ਖਿਆ ਦਾ ਭੁਗਤੋ, ਤੇ ਬਈ ਹੁਣ ਬ- ਨਾਲੇ ਤਾਂ ਕਹਿੰਦੇ ਕਹਿੰਦੇ ਹੁੰਦੇ ਵੀ ਜਦੋਂ ਲਵ ਮੈਰਿਜ ਕਰਾਉਂਦੇ ਸਿਕਿਉਰਿਟੀ ਮਿਲਦੀ ਹੈ, ਪੈਸੇ ਵੀ ਮਿਲ ਜਾਂਦੇ ਹੁੰਦੇ ਕਹਿੰਦੇ ਜੇ ਬਈ ਮੰਨ ਲਾ ਆਪਾਂ ਹੋਰ ਅ, ਵੀ ਕਾਸਟ ਦੇ ਵਿੱਚ ਇੰਟਰ ਕਾਸਟ।
ਹੂੰ ਜਿਹੜੇ ਜਿਹੜੇ ਹਿਸਾਬ ਨਾਲ ਤੇਰਾ ਸ਼ਾਤਰ ਦਿਮਾਗ ਆ, ਤੂੰ ਸਿਕਿਉਰਟੀਆਂ ਭਾਲਦਾ, ਕਾਸਟ ਦੂਜੀ ਆ ਤੁਹਾਡੀ ਹੋਰ ਆ, ਉਹਦੇ ਹਿਸਾਬ ਨਾਲ ਪੈਸੇ ਮਿਲ ਜਾਂਦੇ ਆ। ਮੈਨੂੰ ਲੱਗਦਾ ਵਿਆਹ ਘੱਟ ਤੂੰ ਹਨਾ, ਤੇ ਇਹ ਕਹਿ ਸਕਦਾ ਵੀ ਸੌਦਾ ਵੱਧ ਕਰਨ ਨੂੰ ਫਿਰਦਾ ਵੀ ਆਹ ਆਹ ਚੀਜ਼ਾਂ ਮੈਨੂੰ ਵਿਆਹ ਤੋਂ ਬਾਅਦ ਮੈਨੂੰ ਮਿਲ ਜਾਣ ਸਹੂਲਤਾਂ ਇਹ।
ਨਹੀਂ, ਉਹ ਬਈ ਫਿਰ ਸਿਕਿਉਰਿਟੀ ਦਾ ਤਾਂ ਹੱਕ ਹੀ ਬਣਦਾ ਮੇਰਾ ਫਿਰ ਮੈਂ।
ਤੂੰ ਕਿੱਥੋਂ ਪੜ੍ਹਿਆ ਵੀ ਜੇ ਦੋਨੇ ਜਾਤਾਂ ਅਲੱਗੋ ਅਲੱਗ ਹੁਣ ਕਿੰਨੇ ਪੈਸੇ ਮਿਲਦੇ ਆ? ਕਿੱਥੋਂ ਪੜ੍ਹਿਆ ਇਹ ਕਾਨੂੰਨ?
ਇਹ ਬਈ ਮੈਂ YouTube ਤੋਂ ਵੇਖਿਆ।
YouTube ਤੋਂ ਵੇਖ ਕੇ।
ਹਾਂ,
ਮੈਨੂੰ ਤਾਂ ਇਹ ਲੱਗਦਾ ਇਹ ਸਾਰੀਆਂ ਚੀਜ਼ਾਂ ਸਿਕਿਉਰਿਟੀ ਹੋ ਗਈ, ਪੈਸੇ ਮਿਲਣੇ ਆ, ਹੋਰ ਸਹੂਲਤਾਂ ਮਿਲਦੀਆਂ YouTube ਤੋਂ ਪੜ੍ਹਨ।
ਸਾਰਾ ਕੁਛ ਬਈ ਸ- ਦੱਸਿਆ ਵਾ YouTube 'ਤੇ, ਪਹਿਲਾਂ ਗਿਆਨ ਦਿੰਦੇ ਆ YouTube 'ਤੇ, ਮੈਂ ਵੇਖਿਆ ਉੱਥੇ।
ਤੇ ਫਿਰ ਐਂ ਵੀ ਦੱਸਿਆ ਹੋਊਗਾ ਵੀ ਜਦੋਂ ਕਿਸੇ ਦੀ ਧੀ ਭੈਣ ਨੂੰ ਭਜਾ ਕੇ ਲਿਆਈ ਤੇ ਉਦੋਂ ਬਾਅਦ ਹਾਲ ਕੀ ਹੁੰਦਾ, YouTube ਨੇ ਦੱਸਿਆ ਤੈਨੂੰ?
ਉਹ ਤਾਂ ਬਈ ਯਾਰ ਉਹ ਮੈਂ ਉਹ ਵੇਖਿਆ ਨਹੀਂ ਗਾ ਮੈਂ। ਉਹ ਤਾਂ ਮੈਨੂੰ ਐਂ ਸੀ ਵੀ ਸਾਡਾ ਵਿਆਹ ਹੋ ਜਾਊਗਾ, ਵਿਆਹ ਨੂੰ ਤਾਂ ਘਰ ਦੇ ਮੰਨ ਹੀ ਲੈਂਦੇ ਆ।
ਹੂੰ
ਉਹ ਹੁਣ ਨਹੀਂ ਮੰਨੇ, ਮੈਂ ਕਿਹਾ ਚੱਲ ਹੌਲੀ ਹੌਲੀ ਮਨਾ ਲੂੰਗਾ, ਤੇ ਜੇ ਨਾ ਮੰਨੇ ਬਈ ਆਪਾਂ ਤਾਂ ਕਹਿੰਦੇ ਸਾਨੂੰ ਸਿਕਿਉਰਿਟੀ ਦੇ ਦਿਓ, ਤੇ ਨਹੀਂ ਬਈ ਮੈਂ ਗਲਤ ਰਾਹ 'ਤੇ ਹੋ ਜਾਊਂਗਾ, ਬਈ ਆਪਾਂ ਫਿਰੌਤੀਆਂ ਮੰਗਾਂਗੇ।
ਹੂੰ ਹੂੰ ਤੁਸੀਂ ਇਹ ਦੇਖੋ, ਇਹ ਜੇ ਪ੍ਰਸ਼ਾਸਨ ਨੂੰ ਵੀ ਇਹ ਗੱਲ ਪੂਰੀ ਠੋਕ ਕੇ ਕਹਿ ਰਿਹਾ ਵੀ ਜੇ ਮੇਰਾ ਮੈਨੂੰ ਸਿਕਿਉਰਿਟੀ ਨਾ ਦਿੱਤੀ ਤਾਂ ਮੈਂ ਗਲਤ ਰਾਹ ਤੇ ਪਾਊਂਗਾ, ਮੈਂ ਨੁਕਸਾਨ ਜ਼ਿਆਦਾ ਕਰੂੰਗਾ, ਠੀਕ ਆ। ਇਹ ਹਜੇ ਵੀ ਇਹ ਗੱਲ ਕਹਿ ਰਿਹਾ, ਹਜੇ ਵੀ ਕਿਤੇ ਨਾ ਕਿਤੇ ਇਹਨੂੰ ਲੱਗਦਾ ਵੀ ਮੈਂ ਜਿਹੜੀ ਗਲਤੀ ਆ ਉਹ ਨਹੀਂ ਕੀਤੀ, ਮੈਂ ਸਹੀ ਆ। ਪਿਆਰ ਮੁਹੱਬਤ ਠੀਕ ਆ, ਜੇ ਤੁਸੀਂ ਪਿਆਰ ਕਰਦੇ ਸੀ ਇੱਕ ਦੂਜੇ ਨਾਲ, ਤੁਹਾਡੀ ਗੱਲਬਾਤ ਸੀਗੀ ਤਾਂ, ਪਰ ਤੁਹਾਨੂੰ ਆਪਦੇ ਮਾਂ ਪਿਓ ਨੂੰ ਜ਼ਰੂਰ ਦੱਸਣਾ ਚਾਹੀਦਾ।
ਬਈ ਮੈਂ ਨਾ ਚਾਹੁੰਦਾ ਨਹੀਂ ਗਲਤ ਰਾਹ ਤੇ ਜਾਣਾ, ਜੇ ਮੈਂ ਜਾ ਵੜਿਆ ਨਾ ਗਲਤ ਰਾਹ ਤੇ ਪੈਸੇ ਤਾਂ ਇਹ ਆਉਣਗੇ ਐ।
ਹੂੰ ਤੇ ਪੈਸੇ ਊਂ ਹੁਣ ਲੈ ਕੇ ਲੈ ਲੈ ਕਿਸੇ ਤੋਂ ਉਸ ਤਰੀਕੇ ਨਾਲ, ਹੁਣ ਰੋਟੀ ਖਾਣ ਨੂੰ ਤੁਹਾਡੇ ਕੋਲੇ ਪੈਸਾ ਨਹੀਂ।
ਜਦੋਂ ਬਈ ਮੈਂ ਕਿਸੇ ਨੂੰ ਦਿੱਤੀ ਨਾ ਧਮਕੀ ਧਮਕੀ, ਗਲਤ ਰਾਹ ਤੇ ਪੈ ਗਿਆ, ਕਦੇ ਤੇ ਮਾਰ ਕੇ ਲੱਤਾਂ 'ਚ ਗੋਲੀਆਂ ਤੇ ਮੰਗੀ ਧਮਕੀ, ਪੈਸੇ ਤਾਂ ਮੈਂ ਢੇਰ ਲਾ।
ਹੂੰ ਹੂੰ ਤੁਸੀਂ ਇਹ ਵੇਖੋ, ਰੋਟੀ ਖਾਣ ਨੂੰ ਇਹਨਾਂ ਕੋਲੇ ਪੈਸਾ ਨਹੀਂ ਤੇ ਗ- ਗੱਲ ਗੋਲੀਆਂ ਦੀ ਕਰਦਾ। ਗੋਲੀਆਂ ਕਿਹੜੀਆਂ? ਨਸ਼ੇ ਵਾਲੀਆਂ ਮਾਰਨੀਆਂ,
ਬਈ ਮੈਂ ਦੂਜੀਆਂ ਮਾਰੂੰਗਾ ਪਿਸਤੌਲ ਵਾਲੀਆਂ।
ਪਿਸਤੌਲ ਵਾਲੀਆਂ। ਤੁਸੀਂ ਇਹ ਦੇਖੋ, ਮੈਨੂੰ ਨਹੀਂ ਲੱਗਦਾ ਵੀ ਤੇਰੇ ਨਾਲ ਇਹ ਕਹਾਣੀ ਸਿਰੇ ਲਾਊਗਾ, ਜਿਹੜੇ ਹਿਸਾਬ ਨਾਲ ਤੂੰ ਆਪਦੇ ਮਾਂ ਪਿਓ ਨੂੰ ਧੋਖਾ ਦੇ ਕੇ, ਪਰਿਵਾਰ ਨੂੰ ਧੋਖਾ ਦੇ ਕੇ ਇਹਦੇ ਨਾਲ ਭੱਜੀ ਆ, ਜਿਹੜੇ ਹਿਸਾਬ ਦੀਆਂ ਇਹ ਗੱਲਾਂ ਕਰਦਾ, ਤੇਰੇ ਨਾਲ ਉਮਰ ਕੱਢੂਗਾ ਇਹ?
ਕੱਢੂਗਾ,
ਇਹਨੂੰ ਨਹੀਂ ਮੈਂ ਛੱਡਦਾ ਬਈ,
ਹੈਂ
ਮੇਰੇ ਨਾਲ ਹੀ
ਇਹ
ਇਹਨੂੰ
ਕੱਢੂਗਾ।
ਇਹਨੂੰ ਨਹੀਂ ਛੱਡਦਾ ਬਈ। ਇਹਦੇ ਵਿੱਚ ਤਾਂ ਐਡਾ ਦਾ ਕਦਮ ਚੱਕਿਆ ਮੈਂ ਤੇ ਇਹਨੂੰ ਛੱਡ ਗਿਆ, ਫੇਰ ਮੇਰੀ ਇੱਜ਼ਤ ਕੀ ਰਹਿ ਗਈ ਬਈ।
ਹੂੰ ਹੂੰ ਇਹ ਅਜੇ ਤਾਂ ਹੁਣ ਵੀ ਹੈ ਨਹੀਂ ਤੇਰੀ।
ਬਈ ਮੈਂ ਤੈਨੂੰ ਦੱਸੀ ਜਾਂਦਾ ਬਈ, ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਤੁਹਾਨੂੰ, ਜਾਂ ਸਾਨੂੰ ਸਿਕਿਉਰਿਟੀ ਦਵਾ ਦਿਓ ਜਾਂ ਮੈਂ ਕਿਸੇ ਨੂੰ ਬਈ ਮਾਰ ਦੂੰ, ਮਰਦਾ ਤਾਂ ਹੈ ਨਹੀਂ।
ਹੂੰ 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 ਅੱਛਾ, ਤੁਸੀਂ ਦੇਖੋ ਇਹ ਪ੍ਰੇਮੀ ਜੋੜੇ ਦਾ ਹਾਲ, ਇਹਨਾਂ ਨੇ ਵਿਆਹ ਕਰਾ ਲਿਆ, ਅੱਜ ਪੰਜ ਛੇ ਦਿਨ ਹੀ ਹੋਏ ਆ, ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ ਉਹ ਧੂੰਆਂ ਨਿਕਲ ਗਿਆ ਇਹਨਾਂ ਦਾ ਜਿਹੜਾ ਨਹੀਂ ਨਿਕਲਣਾ ਚਾਹੀਦਾ ਸੀ।
ਹਾਂ ਬਈ
ਰੋਟੀ ਖਾਣ ਨੂੰ ਪੈਸੇ ਨਹੀਂ, ਇੱਥੇ ਇਹ ਸੁੱਤੇ ਆ ਰਾਤ ਆ, ਪੰਪਾ ਮਾੜਾ ਜਿਹਾ ਇੱਧਰ ਨੂੰ ਮਾੜਾ ਜਿਹਾ ਦਿਖਾ ਦੇ, ਬਸ ਇੱਥੇ ਹੀ ਇਹ ਟਾਈਮ ਟੂਮ ਟਪਾਇਆ ਇਹਨਾਂ ਨੇ ਵਿਚਾਰ।
ਇਹ ਬਈ ਆਏ ਨਾ ਦਿਖਾ ਸਾਡੇ ਲੋਕੇਸ਼ਨ ਬਈ।
ਨਹੀਂ ਦਿਖਾਉਂਦੇ ਨਹੀਂ ਲੋਕੇਸ਼ਨ ਨੂੰ ਤਾਂ ਕਿਹੜਾ ਇਹ ਗੋਲਡੀ ਬਰਾੜ ਦੀ ਲੋਕੇਸ਼ਨ ਆ, ਐਡੀ ਕੋਈ ਚੱਕਰ ਵਾਲੀ ਗੱਲ ਨਹੀਂ।
ਬਈ ਕੱਲ੍ਹ ਨੂੰ ਯਾਰ ਸਾਡਾ ਨੁਕਸਾਨ ਹੋ ਗਿਆ ਇੱਥੇ ਵੇਖ ਕੇ ਥਾਂ ਪਛਾਣ ਲਈ ਉਹਨਾਂ ਨੇ। ਹਜੇ ਤਾਂ ਹਜੇ ਬਈ ਮੈਂ ਹਜੇ ਬਈ ਹਜੇ ਮੇਰੇ ਕੋਲੇ ਕਹਿੰਦੇ ਕਿਹੜਾ ਮੈਂ ਗਲਤ ਰਾਹ ਤੇ ਤੁਰਿਆ।
ਹੂੰ ਹੁਣ ਐਦੋਂ ਪਹਿਲਾਂ ਤਾਂ ਤੂੰ ਗਿੱਟਿਆਂ 'ਚ ਗੋਲੀਆਂ ਮਾਰੀ ਜਾਂਦਾ ਸੀ, ਹੁਣ ਮੋਕ ਮਾਰੀ ਜਾਂਦਾ। ਹੂੰ ਹੂੰ
ਜਦੋਂ ਮੈਂ ਗਲਤ ਰਾਹ ਤੇ ਤੁਰਿਆ ਉਦੋਂ ਕਰੂੰਗਾ ਨਾ ਮੈਂ ਉਹ ਤਾਂ ਗੋਲੀਆਂ ਵਾਲਾ ਕੰਮ। ਹਜੇ ਤਾਂ ਮੈਂ
ਤੇ ਹੁਣ ਤੂੰ ਇੰਨੇ ਟਾਈਮ 'ਚ ਡਰੀ ਜਾਂਦਾ ਵੀ ਬਾਈ ਆਹ ਨਾ ਦਿਖਾ ਇੱਥੇ ਮੈਨੂੰ ਮਾਰ ਦੇਣਗੇ।
ਹਜੇ ਤਾਂ ਮੈਂ ਹਜੇ ਤਾਂ ਮੈਂ ਚਾਹੁੰਦਾ ਵੀ ਮੈਨੂੰ ਸਿਕਿਉਰਿਟੀ ਮਿਲ ਜੇ ਵੀ ਮੈਂ ਸਹੀ ਹਾਂ।
ਹੂੰ ਹੂੰ
ਹਜੇ ਤਾਂ ਮੈਂ ਬਈ ਜਦੋਂ ਕਹਿੰਦੇ ਹੁੰਦੇ ਬੰਦਾ ਗਲਤ ਰਾਹ ਤੇ ਜਾਂਦਾ ਉਦੋਂ ਦਲੇਰ ਹੁੰਦਾ, ਹਜੇ ਤਾਂ ਮੈਂ ਭਲਾ ਡਰਪੋਕ ਹੀ ਹਾਂ।
ਹੂੰ ਹੂੰ
ਜਿੱਦੇ ਮੈਂ ਗਲਤ ਰਾਹ ਤੇ ਤੁਰ ਪਿਆ ਉਦੋਂ ਬਈ ਮੈਂ ਮੈਂ ਵੇਖਣਾ ਨਹੀਂ ਅੱਗੇ ਪਿੱਛੇ।
ਹਜੇ ਇਹ YouTube ਤੋਂ ਸਿੱਖੂਗਾ ਵੀ ਦਲੇਰ ਕਿਵੇਂ ਹੋਣਾ, ਠੀਕ ਆ, ਲੋਕਾਂ ਦੇ ਨਾਲ ਝਗੜਨਾ ਕਿਵੇਂ ਆ, ਗੋਲੀ ਕਿਵੇਂ ਚੱਲਦੀ ਆ, ਉਹ ਸਾਰੀਆਂ ਚੀਜ਼ਾਂ ਨੇ YouTube ਤੋਂ ਸਿੱਖਣੀਆਂ ਹਜੇ, ਕਿਉਂਕਿ ਵਿਆਹ ਵਾਲਾ ਵੀ ਫੈਸਲਾ ਇਹਨੇ YouTube ਤੋਂ ਲੈ ਕੇ ਸਿੱਖਿਆ ਇਹ ਬੰਦੇ ਨੇ।
ਬਈ ਯਾਰ ਸਾਨੂੰ ਇਨਸਾਫ ਦਵਾ ਤੂੰ, ਬਈ ਯਾਰ ਸਾਨੂੰ ਇਨਸਾਫ ਦਵਾ ਦੇ ਤੂੰ ਤਾਂ ਬਈ ਹੁਣ ਸਾਡਾ।
ਇਨਸਾਫ ਨੂੰ ਐਂ ਦੱਸੋ ਵੀ ਮੇਰਾ ਉੱਥੇ ਤੁਸੀਂ ਸਾਈਨ ਕਰਾਏ ਆ ਗਵਾਹੀ 'ਚ ਵੀ ਤੁਸੀਂ ਲਵ ਮੈਰਿਜ ਕਰਾਉਣ ਲੱਗਿਆ, ਮੈਂ ਕਾਹਦਾ ਇਨਸਾਫ ਦਵਾਵਾਂ?
ਤੁਸੀਂ ਬਈ ਕਹਿ ਦਿਓ ਸਰਕਾਰ ਨੂੰ ਮਾੜਾ ਜਿਹਾ ਬਈ ਇਹਨਾਂ ਨੂੰ ਸਿਕਿਉਰਿਟੀ ਦੇ ਦਿਓ, ਵੀ ਉਹਨਾਂ ਨੂੰ ਵੀ ਦਿੰਦੇ ਆ ਜਿਹੜੇ ਮਾੜਾ ਮੋਟਾ।
ਕੀ ਕਵਾਂ? ਤੇ ਕੱਲ ਨੂੰ ਤੇਰੇ ਵਰਗੇ ਪੰਜ ਸੱਤ ਜਾਣੇ ਮੇਰੇ ਕੋਲੇ ਹੋਰ ਘਰੇ ਆ ਕੇ ਬਹਿ ਗਏ ਮੇਰੇ ਵੀ ਬਾਈ ਅਸੀਂ ਤਾਂ ਵਿਆਹ ਧੱਕੇ ਨਾਲ ਕਰਾਉਣਾ, ਸਾਨੂੰ ਸਿਕਿਉਰਟੀਆਂ ਦਵਾ।
ਜੇ ਬਈ ਜੇ ਮੈਂ ਬਈ ਕਿਸੇ ਨੂੰ ਲਾਈਵ ਹੋ ਕੇ ਕਿਸੇ ਦੇ ਧਰਮ ਖਿਲਾਫ ਬੋਲਤਾ ਫਿਰ ਵੀ ਤਾਂ ਮੈਨੂੰ ਮਿਲੂਗੀ ਸਿਕਿਉਰਿਟੀ, ਤੇ ਤੁਸੀਂ ਮੈਨੂੰ ਵੀ ਦਵਾ ਦਿਓ ਕਹਿ ਕੇ।
ਅੱਛਾ, ਤੈਨੂੰ ਲੱਗਦਾ ਵੀ ਹੁਣ ਤਾਂ ਇਹਦੇ ਘਰ ਦੇ ਇਕੱਲੇ ਮਗਰ ਪਏ ਆ, ਮੁੜ ਕੇ ਪਤਾ ਨਹੀਂ ਤੇਰੇ ਮਗਰ ਕਿਹਨੇ ਕਿਹਨੇ ਪੈਣਾ।
ਉਹ ਮੈਂ ਵੇਖਿਆ ਬਈ ਉਹਨੂੰ ਸਿਕਿਉਰਿਟੀ ਮਿਲ ਜਾਂਦੀ, ਉਹ ਵੀ ਮੈਂ YouTube ਤੇ ਦੇਖਿਆ।
YouTube ਤੇ ਦੇਖਿਆ ਕੀ ਕੁੜ ਗਿਆ ਤੂੰ, ਤੈਨੂੰ ਲੱਗਦਾ ਵੀ ਤੂੰ ਇਹ ਬਹੁਤ ਵੱਡੀ ਗਲਤੀ ਕੀਤੀ ਹੈ?
ਨਹੀਂ ਬਈ ਗੱਲ ਇਹਨੂੰ ਨਹੀਂ ਮੈਂ ਮੁੱਕਰਨ ਦਿੰਦਾ ਬਈ,
ਗਲਤੀ ਤਾਂ ਨਹੀਂ ਗੀ, ਪਿਆਰ ਵਿੱਚ ਗਲਤੀ ਨਹੀਂ ਹੁੰਦੀ ਗੀ।
ਹੂੰ
ਇਹਨੂੰ ਨਹੀਂ ਮੁੱਕਰਨ ਦਿੰਦਾ, ਇਹਦਾ ਮੈਂ ਨਾਲ ਹੀ ਖੜੀ ਹੈ।
ਨਾਲ ਹੀ ਖੜੀ ਆ। ਹੁਣ ਤੁਸੀਂ ਇਹ ਚੀਜ਼ ਵੇਖ ਲਓ ਵੀ ਐਦਾਂ ਦੇ ਜਿਹੜੇ ਜੋੜੇ ਹੁੰਦੇ ਆ ਜਿਹੜੇ ਘਰੋਂ ਭੱਜ ਕੇ ਵਿਆਹ ਕਰਾ ਲੈਂਦੇ ਆ ਤੇ ਮੁੜ ਕੇ ਉਹਨਾਂ ਦੇ ਜਿਹੜੇ ਹਾਲਾਤ ਆ ਉਹ ਕਿਸ ਤਰੀਕੇ ਦੇ ਨਾਲ ਬਣਦੇ ਆ। ਹੁਣ ਇਹ ਬੰਦਾ ਕਹਿੰਦਾ ਵੀ ਇਹਨੇ ਵੀ ਭੱਜ ਕੇ ਵਿਆਹ ਕਰਾਇਆ, ਸ਼ਗਨ ਪਹਿਲਾਂ ਕਿਤੇ ਪਿਆ ਸੀ, ਉਹ ਘਰ ਵੀ ਉਜਾੜਿਆ, ਠੀਕ ਆ। ਨਾਲ ਇਹਨਾਂ ਨੇ ਇਹ ਵੀ ਦੁਰਦਸ਼ਾ ਕੀਤੀ, ਇਹਦੇ ਮਾਂ ਪਿਓ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਗਾਲਾਂ ਕੱਢੀਆਂ। ਕੀ ਤੁਹਾਨੂੰ ਲੱਗਦਾ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਸੋਸ਼ਲ ਮੀਡੀਆ ਤੇ ਕਈ ਦਿਨਾਂ ਤੋਂ ਚਰਚਾ ਬਣਿਆ ਹੋਇਆ ਇਹ ਵਿਸ਼ਾ ਸੀ ਜਿਹੜਾ ਤੁਹਾਨੂੰ ਦਿਖਾਇਆ। Malukatv ਨੇ ਇੱਕ ਮੈਸੇਜ ਦਿੱਤਾ ਤੁਹਾਡੇ ਤਾਈਂ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਪਿਆਰ ਮੁਹੱਬਤ ਵਾਲੇ ਚੱਕਰ ਹੁੰਦੇ ਆ, ਇਹਦੇ ਵਿੱਚ ਲਵ ਮੈਰਿਜਾਂ ਕਰਾ ਕੇ ਟਾਈਮ ਟਪਾਉਣ ਵਾਲੀਆਂ ਗੱਲਾਂ ਹੁੰਦੀਆਂ, ਇਹ ਲੰਮੀ ਰੇਸ ਦੇ ਘੋੜੇ ਨਹੀਂ ਹੁੰਦੇ। ਥੋੜ੍ਹੇ ਟਾਈਮ ਬਾਅਦ ਉਹ ਇਹ ਰਿਸ਼ਤੇ ਟੁੱਟ ਜਾਂਦੇ ਆ, ਕਿਉਂਕਿ ਇਹਦੇ ਵਿੱਚ ਸਮਾਜ ਦੀ ਸਹਿਮਤੀ ਨਹੀਂ ਹੁੰਦੀ। ਮਾਂ ਪਿਓ ਨੂੰ ਧੋਖਾ ਦਿੱਤਾ ਕੁੜੀ ਨੇ, ਵੇਖੋ ਕਿਸ ਤਰੀਕੇ ਨਾਲ ਉਹਨਾਂ ਨੇ ਪੜ੍ਹਾਇਆ, ਪਾਲਿਆ, ਪੋਸ਼ਿਆ, ਨੌਕਰੀ ਤੇ ਵੀ ਲਵਾਇਆ, ਤੇ ਗਾਂਹ ਜਿੱਥੇ ਗੱਲਬਾਤ ਹੁੰਦੀ ਆ ਉਹ ਬੰਦਾ ਜਮਾਂ ਵਿਹਲੜ ਸੀ। ਪਰ ਹੁਣ ਤੁਸੀਂ ਦੱਸੋ ਕਿ ਇਹੋ ਜਿਹੇ ਰਿਸ਼ਤਿਆਂ ਦੇ ਵਿੱਚ ਇਹਨਾਂ ਨੂੰ ਸਿਕਿਉਰਟੀਆਂ ਮਿਲਣੀਆਂ ਜ਼ਰੂਰੀ ਆ, ਕਿਉਂਕਿ ਜਦੋਂ ਧਰਮ ਜਾਂ ਜਾਤ ਪਾਤ ਦੇ ਖਿਲਾਫ ਬੋਲਣ ਵਾਲਿਆਂ ਨੂੰ ਸਿਕਿਉਰਟੀਆਂ ਮਿਲਦੀਆਂ, ਸਾਰਾ ਕੁਝ ਦੇਖਦੇ ਆ ਸਾਡੇ ਲੋਕ ਸੋਸ਼ਲ ਮੀਡੀਆ ਦੇ ਉੱਪਰ, ਤੇ ਫਿਰ ਉਹ ਵੀ ਚਾਹੁੰਦੇ ਵੀ ਅਸੀਂ ਇਸ ਤਰ੍ਹਾਂ ਕਰੀਏ, ਸਾਨੂੰ ਜਿਹੜੀ ਸਿਕਿਉਰਿਟੀ ਆ ਉਹ ਮਿਲ ਜੂਗੀ। ਇਹ ਪ- ਰਿਸ਼ਤੇ ਨੂੰ, ਇਸ ਵਿਆਹ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।